ਲੈ ਮੈਨੂੰ ਨਾ, ਮੈਂ ਹੱਥ ਜੋੜਦੀ ਵੀ ਬਾਬੇ ਦਾ ਮੰਤਰ ਕੰਮ ਦੇ ਜੇ ਹੈਂ। ਤੇ ਇਹਨਾਂ ਨੂੰ ਹੁਣ ਮੈਂ ਦੇਨੀ ਕੱਪੜੇ, ਭਲਾ ਕੀ ਬੋਲਦੀਆਂ ਨੇ। ਰਾਤ ਤੇ ਬੜਾ ਕਰਦੀਆਂ ਸੀ, ਬੈਗ ਦੇ ਦੇ, ਬੈਗ ਦੇ ਦੇ। ਹੁਣ ਮੈਂ ਵੇਖਦੀ ਇਹਨਾਂ ਵੱਲ। ਆ ਲਓ ਜੀ ਕੱਪੜੇ, ਕਿੱਥੇ ਗਈਆਂ ਜੇ? ਚੱਕੋ ਮੇਰੇ ਕੱਪੜੇ ਧੋਵੋ।
ਲੈ ਕੀ ਹੋਇਆ ਮੰਮੀ, ਬੈਗ ਸੁੱਟੀ ਜਾਂਦੇ ਤੁਸੀਂ ਹੁਣ?
ਧੋਵੋ ਇਹਨਾਂ ਨੂੰ।
ਆਹ ਕੀ ਤਰੀਕਾ ਮੰਮੀ ਤੁਹਾਡਾ?
ਤਰੀਕਾ ਮੈਨੂੰ ਨਾ ਸਮਝਾਓ, ਤੁਹਾਨੂੰ ਮੈਂ ਬੈਗ ਆਖਿਆ ਚੱਕੋ ਕੱਪੜੇ ਧੋ, ਨਾਲ ਹੀ ਬੈਗ ਵੀ ਧੋਣਾ ਜੇ ਨਾਲ।
ਤੇ ਰਾਤੀ ਤੁਹਾਡੇ ਕੋਲ ਮੰਗਿਆ, ਹੁਣ ਤੁਸੀਂ ਹੁਣ ਅਸੀਂ ਕੱਪੜੇ ਵੀ ਧੋ ਲਏ ਆ।
ਤੇ ਹੁਣ ਗ੍ਰਹਿਣ ਲੱਗ ਗਿਆ, ਰਾਤੀ ਮੰਗੇ, ਰਾਤੀ ਮੇਰੀ ਮਰਜ਼ੀ ਆ, ਮੈਂ ਦਿੱਤਾ ਨਹੀਂ ਦਿੱਤਾ।
ਮੰਮੀ ਆਪਾਂ ਨਾਲ ਧੋ ਲੈਣੇ ਸੀ ਕੱਪੜੇ।
ਚਲੋ ਕੋਈ ਨਾ ਮੰਮੀ, ਕੱਲ ਧੋ ਲਾਂਗੇ, ਕੱਲ ਧੋ ਲਾਂਗੇ, ਛੱਡ ਪਰਾਂ, ਕੱਲ ਧੋ ਲਾਂਗੇ, ਸਾਰਾ ਕੰਮ ਨਿਬੜ।
ਕੱਲ ਨਹੀਂ, ਹੁਣੇ ਧੋਣੇ ਆ, ਇਹ ਬੈਗ ਵੀ ਨਾਲ ਹੀ ਧੁਪਣਾ ਚਾਹੀਦਾ ਆ। ਲੈ
ਚੱਲ ਚੱਕ ਪਰਾਂ, ਕੀ ਬਹਿਸ ਕਰਨੀ ਆ, ਲੈ ਜਾ, ਆ ਜਾ।
ਬਹਿਸ ਕਰਨੀ ਆ। ਚਲੋ ਚਲੋ, ਬਾਬੇ ਨੇ ਜਾਪਦਾ ਹੋਇਆ ਅਸਰ ਇਹਨਾਂ ਨੂੰ ਕੋਈ ਮਾੜਾ ਮੋਟਾ, ਵੱਡੀ ਨੂੰ ਤੇ ਹੋਇਆ ਜ਼ਿਆਦਾ ਹੀ, ਛੋਟੀ ਅਜੇ ਚਿਣਕਦੀ ਆ, ਇਹਨੂੰ ਦੱਸੂਗੀ ਪਤਾ ਹੁਣ ਮੈਂ।
ਹਨਾ ਰਾਤੀ ਕੱਪੜੇ ਮੰਗੇ ਸੀ ਤਾਂ ਹੁਣ ਫੜਾ ਤੇ, ਹੁਣ ਸਾਰਾ ਕੰਮ ਹੋ ਗਿਆ ਵਾ। ਤੇ ਮੇਰਾ ਇਰਾਦਾ ਸੀ ਕਿ ਚੱਲ ਇੱਕ ਅੱਧਾ ਸੂਟ ਵੇਖ ਕੇ ਆਉਣੀ ਆ ਬਾਜ਼ਾਰੋਂ।
ਆ ਮੰਮੀ ਨੇ ਜਾਣ ਦੇਣਾ ਵਾ, ਕਹਿੰਦੀ ਤੁਸੀਂ ਵਿਹਲੇ ਕਿਉਂ ਬੈਠੇ ਆ, ਮੇਰੇ ਕੱਪੜੇ ਧੋ ਦਿਓ। ਜਦੋਂ ਧੋਂਦੇ ਸੋ ਦਿੱਤੇ ਨਹੀਂ ਕੱਪੜੇ ਧੋਣ ਵਾਸਤੇ, ਹੁਣ ਫੜਾ ਤਾ ਅੱਗੋਂ ਕਹਿੰਦੀ ਬੈਗ ਵੀ ਧੋ ਦੋ।
ਉਹੀ ਤੇ ਕਿਹਾ ਨਾ, ਪਤਾ ਨੀ ਕਿਉਂ ਕੰਮ ਨੂੰ ਵਧਾ ਦਿੰਦੇ ਆ।
ਪਤਾ ਨਹੀਂ ਵਿਹਲੇ ਚੰਗੇ ਹੀ ਲੱਗਦੇ ਇਹਨੂੰ ਲੱਗਦਾ ਮੰਮੀ ਨੂੰ ਆਪਾਂ।
ਹਾਂ ਚੱਲ ਫਿਰ ਮੈਂ ਫਟਾਫਟ ਧੋ ਲੈਨੀ ਆ ਕੱਪੜੇ, ਫਿਰ ਚੱਲਦੀਆਂ ਵਾ। ਹੈਂ ਨਾ ਆਹੋ ਚੱਲ ਆ ਜਾ, ਫਿਰ ਮੈਂ ਫਟਾਫਟ ਧੋ ਲਈਏ ਕੱਪੜੇ।
ਤੁਸੀਂ ਧੋ ਲਓ, ਫਿਰ ਸਾਡੇ ਲਾਗੇ ਬਹਿ ਜਾਊਂਗੀ ਬਸ ਫਿਰ ਮੈਂ। ਠੀਕ।
ਓਹ, ਡਬਲ ਸ਼ਿਫਟ ਲਾਇਆ, ਦਿਮਾਗ ਹੀ ਖਰਾਬ ਹੋਇਆ।
ਓਏ ਮੈਂ ਦੋ ਦਿਨਾਂ ਬਾਅਦ ਆਈ, ਕੋਈ ਸੱਤ ਕੁ ਸੱਤ ਕੁਛ ਨਹੀਂ।
ਮੰਮੀ, ਮੈਂ ਨਾ ਤੁਹਾਡੇ ਨਾਲ ਬੋਲਣਾ ਕਲੇਸ਼ ਕਰਨਾ ਚਾਹੁੰਦਾ, ਨਾ ਤੁਸੀਂ ਮੇਰੇ ਨਾਲ ਕਲੇਸ਼ ਕਰੋ। ਮੈਂ ਤੁਹਾਨੂੰ ਬੁਲਾਇਆ।
ਅੱਛਾ ਤੁਸੀਂ ਬਹੁਤ ਸਿਆਣੇ ਹੋ ਗਏ ਜੇ, ਕਾਹਦੇ ਮੈਂ ਕਲੇਸ਼ਣੇ, ਮੈਂ ਕਲੇਸ਼ ਕਰਦੀ ਆ
ਹੋਰ ਕੀ, ਤੁਸੀਂ ਕਲੇਸ਼ ਵਾਲੇ ਕੰਮ ਹੀ ਕਰਦੇ ਜੇ, ਬਸ ਦੇ ਘਰ ਦੇ ਵਿੱਚ ਤਾਲੇ ਲਾ ਕੇ ਚਲੇ ਜਾਂਦੇ ਜੇ।
ਨਾਲੇ। ਤੇ ਤੂੰ ਤੋੜਿਆ ਕਿਉਂ ਮੇਰਾ ਤਾਲਾ?
ਤੇ ਜਿੰਨੀ ਵਾਰੀ ਤਾਲਾ ਲਾਊਗਾ ਉਨੀ ਵਾਰੀ ਤੋੜਨ ਅੱਗੇ ਵੀ।
ਕਿਉਂ ਟੁੱਟੂਗਾ ਦੱਸ ਨਾ ਮੈਨੂੰ।
ਜਦੋਂ ਅਸੀਂ ਘਰੇ ਹੈਗੇ ਆ, ਫੇਰ ਤੁਹਾਡਾ ਕੀ ਮਤਲਬ ਬਣਦਾ ਤਾਲੇ ਲਾ ਕੇ ਜਾਣ ਦਾ?
ਤੁਸੀਂ ਅਲਮਾਰੀਆਂ ਨੂੰ ਲੋਕਰਾਂ ਨੂੰ ਲਾਇਆ ਤੇ ਮੈਂ ਤੇ ਦਰਵਾਜ਼ੇ ਨੂੰ ਲਾਉਂਗੀ।
ਕੀ ਅਲਮਾਰੀਆਂ ਦੇ ਵਿੱਚ ਪਿਆ ਵਾ? ਸਾਰੀਆਂ ਅਲਮਾਰੀਆਂ ਤੁਹਾਡੇ ਕਮਰੇ 'ਚ ਆ, ਸਾਡੇ ਕੋਲ ਕਿਹੜੀ ਅਲਮਾਰੀ ਆ?
ਹੈਂ ਤੇ ਤਾਲੇ ਲੱਗੇ ਆ, ਪੁੱਛੋ ਆਪਣੀਆਂ ਜਨਾਨੀਆਂ ਨੂੰ।
ਇਹਨਾਂ ਦੇ ਥੋੜੀ ਲੱਗੇ, ਤੁਹਾਡੇ ਹੀ ਲਾਏ ਹੋਏ ਆ।
ਮੈਂ ਨਹੀਂ ਲਾਏ ਕਿਉਂਕਿ ਅਲਮਾਰੀਆਂ ਤੁਹਾਡੀਆਂ, ਮੈਂ ਕੋ ਤਾਲੇ ਲਾਉਂਗੀ?
ਹਾਂ, ਸਾਡੀਆਂ ਕਾਹਦੀਆਂ ਅਲਮਾਰੀਆਂ ਮਾਤਾ, ਤੇਰੀਆਂ ਹੀ ਅਲਮਾਰੀਆਂ ਵਾ।
ਹਾਂ ਤੁਸੀਂ ਤਾਲਾ ਤੋੜ ਕੇ ਮਗਰੋਂ ਆਪ ਤੇ ਖਿਸਕ ਗਿਆ ਤਾਲਾ ਤੋੜ ਕੇ, ਮੈਨੂੰ ਕੀ ਪਤਾ ਤੂੰ ਤੋੜਿਆ ਕਿ ਇਹਨਾਂ ਤੋੜਿਆ।
ਕਿ ਕੀ ਮਿਲਿਆ? ਤੇ ਅਸੀਂ ਕਿਹੜਾ ਕੱਢ ਲਿਆ ਅੰਦਰੋਂ ਕੁਛ, ਜਾਂ ਇਹਨਾਂ ਨੇ ਕੁਛ ਕੱਢ ਲਿਆ ਅੰਦਰੋਂ?
ਕੱਢਣ ਨੂੰ ਘੱਟ ਥੋੜੀ ਕਰਦੀਆਂ ਨੇ, ਫੋਲਾ ਫਾਲੀ ਕਰਦੀਆਂ ਰਹਿੰਦੀਆਂ।
ਕੀ ਕੱਢਿਆ ਦੱਸ ਮੈਨੂੰ, ਮੈਂ ਪੁੱਛਿਆ ਇਹਨਾਂ ਨੂੰ।
ਕੀ ਉੱਥੇ ਲੱਭਦੀਆਂ ਰਹਿੰਦੀਆਂ, ਮੈਂ ਕੀ ਉੱਥੇ ਰੱਖਿਆ ਹੁੰਦਾ ਜਿਹੜਾ ਫੋਲਦੀਆਂ ਰਹਿੰਦੀਆਂ ਮਗਰੋਂ ਮੇਰਾ ਕਮਰਾ।
ਉਹ ਮਾਤਾ ਤੂੰ ਰਹਿਣ ਦਿਆ ਕਰ, ਤੂੰ ਨਾ ਲਾ ਕੇ ਜਾਇਆ ਕਰ ਤਾਲਾ ਫਿਰ।
ਹੈਂ ਤਾਲਾ ਨਾ, ਤਾਲੇ ਨੂੰ ਨਹੀਂ ਤੁਸੀਂ ਟਿਕਣ ਦਿੰਦੇ ਤੇ ਨਾ ਲੱਗ ਜਾ ਫਿਰ ਕੀ ਕਰੋਗੇ?
ਤੂੰ ਤਾਂ ਸਾਡਾ ਤਾਂ ਘਰ ਦੇ ਵਿੱਚ ਮਰਿਆ ਵਾਲਾ ਹਿਸਾਬ ਕੀਤਾ ਵੀ ਕੋਈ ਨਹੀਂ ਹੈਗਾ ਘਰੇ।
ਤੁਸੀਂ ਨਹੀਂ ਸਮਝਿਆ, ਤੁਸੀਂ ਸਮਝਿਆ ਮਾਂ ਹੈ ਹੀ ਨਹੀਂ ਸਾਡੀ।
ਆਹੋ, ਮਾਂ ਹੈ ਨਹੀਂ, ਮਾਂ ਦਾ ਆ ਕੰਮ ਹੀ ਉਦਾਂ ਦੇ ਕਰਦੀ ਆ, ਕੁੰਡੇ ਤੂੰ ਲਾ ਲਾ ਕੇ ਜਾਂਦੀ ਨਿਆਣਿਆਂ ਤੋਂ ਵੀ।
ਠੀਕ ਹੈ, ਕੀ ਮੈਂ ਕੰਮ ਕਰਨਾ ਹੀ ਉਦਾਂ ਦੇ, ਕਮਾਲ ਹੋ ਗਈ ਤੁਹਾਡੇ ਵਾਲੀ।
ਤੂੰ ਬੱਸ ਕਰ ਮਾਤਾ, ਮੈਂ ਅੱਗੇ ਰਾਤ ਦਾ ਗਿਆ
ਹੈਂ ਤੁਸੀਂ ਸੱਚੇ ਤੇ ਸੱਚੇ ਰਹਿੰਦੇ ਤੇ ਮਾਂ ਹੀ ਝੂਠੀ ਆ।
ਯਾਰ, ਮੈਂ ਰਾਤ ਦਾ ਗਿਆ, ਹੁਣ ਮੈਂ ਥੱਕਿਆ ਹੋਇਆ, ਮੇਰੇ ਨਾਲ ਆ ਕੇ ਨਹੀਂ ਇੰਨੀ ਮਗਜਮਾਰੀ ਕੀਤੀ ਜਾਂਦੀ।
ਥੱਕਿਆ ਤੂੰ ਆਇਆ ਵਾ, ਮਗਜ ਨਹੀਂ ਤੇਰੇ ਕੋਲ ਮਾਰੀ ਕੀਤੀ ਜਾਂਦੀ।
ਬਸ ਤਾਲਾ ਨਹੀਂ ਲੱਗਣਾ ਚਾਹੀਦਾ ਕਮਰੇ ਨੂੰ।
ਤਾਲਾ ਮੈਂ ਤੇ ਲਾਉਂਗੀ, ਜਿੰਨਾ ਚਿਰ ਮੇਰੇ ਨਾਲ ਸਿੱਧੇ ਨਹੀਂ ਹੋਗਾ ਨਾ ਮੈਂ ਤੇ ਲਾਉਂਗੀ।
ਅਸੀਂ ਸਿੱਧੇ ਹੀ ਆ ਮਾਤਾ,
ਮੇਰੇ ਨਾਲ ਸਿੱਧੇ ਚੱਲੋਗੇ ਤੇ ਮੈਂ ਤਾਲੇ ਕੱਲ੍ਹ ਹੀ ਲਾਉਣੇ ਆ।
ਅਸੀਂ ਸਹੀ ਆ, ਸਾਰਿਆਂ ਨੂੰ ਪਤਾ ਵਾ, ਤਾਂ ਹੀ ਤਾਂ ਕਹਿੰਦੇ ਆ ਸਾਰੇ ਤੈਨੂੰ।
ਸਹੀ ਸਾਰੇ ਕੁਛ ਨਹੀਂ ਆਂਦੇ, ਤੁਹਾਨੂੰ ਲਾਹਨਤਾਂ ਪਾਉਂਦੇ ਸਾਰੇ।
ਸਾਨੂੰ ਨੀ ਕੋਈ ਕਹਿੰਦਾ ਵਾ, ਕੋਈ ਨਹੀਂ ਪਤਾ ਲੱਗ ਜਾਊਗਾ ਮਾਤਾ।
ਕੋਈ ਕਿਉਂ ਨਹੀਂ, ਕਾਹਦਾ ਪਤਾ ਲੱਗਣਾ ਆ?
ਤੂੰ ਤਾਲਾ ਨਾ ਲਾ ਕੇ ਜਾਈ, ਮੈਂ ਤਾਲਾ ਫੇਰ ਤੋੜ ਦੇਣਾ ਵਾ।
ਤੂੰ ਤੋੜ ਕੇ ਵੇਖੀ ਹੁਣ,
ਲੱਗ ਗਏ ਆ।
ਉਹ ਦੇਖ ਆ ਗਈ ਮਾਤਾ ਫੇਰ ਰੌਲਾ ਪਾਉਣ ਵਾਸਤੇ।
ਸਮਝਿਆ ਗੱਲ? ਤੂੰ ਤੋੜ ਕੇ ਵੇਖੀ, ਤੈਨੂੰ ਮੈਂ ਨਜ਼ਾਰਾ ਦਊਂਗੀ ਤੋੜਨ ਦਾ ਹੁਣ। ਤੂੰ ਬੜਾ ਆਪਣੇ ਆਪ ਚ ਬਣਿਆ ਵਾ ਡੀਸੀ।
ਜ਼ਿਆਦਾ ਸਿਆਣਾ ਬਣਿਆ ਤੂੰ। ਤਾਲਾ ਤੋੜੂੰਗਾ ਮੈਂ, ਤੋੜੂੰਗਾ ਤਾਲਾ।
ਤੁਸੀਂ ਆਏ ਮੰਮੀ ਨੂੰ ਆਂਦੇ ਸਾਹਿਬ ਆਂਦੇ ਟਾਈਮ ਬੋਲਣ ਲੱਗ ਗਏ, 2 ਮਿੰਟ ਬਹਿ ਤੇ ਜਾਇਆ ਕਰੋ।
ਤੂੰ ਮੈਨੂੰ ਕਿਉਂ ਸਮਝਾਈ ਜਾਂਦੀ ਪਈ ਆ? ਤੈਨੂੰ ਨਹੀਂ ਪਤਾ ਲੱਗਦਾ ਪਿਆ ਹੈਗਾ ਕਿ ਮੰਮੀ ਨੇ ਕੀ ਕਿਹਾ ਵਾ ਕੀ ਨਹੀਂ ਕਿਹਾ?
ਇਹ ਕੀ ਰੌਲਾ ਪਾਉਣ ਲੱਗ ਪਏ ਆ? ਹੁਣੇ ਤੇ ਜੇਗਾ ਆਇਆ ਵਾ ਕਰਨ।
ਆ ਲੈ ਆਣਾ ਕੀ ਆ ਅਭੀ, ਤੈਨੂੰ ਪਤਾ ਹੀ ਆ ਜਦੋਂ ਆਣਾ ਸੀਗਾ ਤਾਂ ਕਲੇਸ਼ ਪੈਣਾ ਹੀ ਸੀਗਾ।
ਕੀ ਗੱਲ ਹੋ ਗਈ ਆ? ਕੰਮ ਤੋਂ ਆਉਂਦੇ ਹੀ ਰੌਲਾ ਪਾਉਣ ਲੱਗ ਪਿਆ ਵਾ।
ਉਹ ਮਾਤਾ ਨੇ ਉੱਥੇ ਹੀ ਘੇਰ ਲਿਆ, ਕਹਿੰਦੀ ਮੇਰਾ ਤਾਲਾ ਕਿੱਦਾਂ ਤੋੜਿਆ? ਤੁਹਾਨੂੰ ਨਹੀਂ ਪਤਾ ਕਿਉਂ ਤਾਲਾ ਤੋੜਿਆ ਸੀ? ਕਹਿੰਦੀ ਮੇਰੇ ਕਮਰੇ ਜਿਹੜੇ ਅਲਮਾਰੀ ਲੱਗੀ ਇਹਨਾਂ ਨੇ ਤਾਲੇ ਲਾਏ, ਤੁਸੀਂ ਕਿਹੜੇ ਤਾਲੇ ਲਾਏ ਉਹਦੇ ਕਮਰੇ 'ਚ?
ਆਪਾਂ ਕਿਹੜੇ ਤਾਲੇ ਲਾਂਦੇ ਹੀ ਆ ਆਪਾਂ ਤੇ।
ਤਾਲੇ ਆਪਾਂ ਕਿੱਥੇ ਲਾਏ ਸੀ? ਉਹੀ ਤੇ ਕਿਹਾ ਨਾ, ਉਹ ਸਾਡੇ ਨਾਲ ਵੀ ਹੁਣ ਮੰਮੀ ਬੜਾ ਲੜੀ ਹੈ ਤੇ ਮੈਂ ਉਹੀ ਇਹਨੂੰ ਕਹਿਣ ਡਈ, ਮੈਂ ਕਿਹਾ ਹੁਣ ਵੇਖੀ ਕਰਨ ਨੇ ਆ ਜਾਣਾ ਵਾ ਤੇ ਕਰਨ ਦੇ ਦੁਆਲੇ ਹੋ ਜਾਣਾ।
ਕਹਿੰਦੀ ਸਮਾਨ ਕੱਢ ਲਿਆ ਕਮਰੇ 'ਚੋਂ। ਕਿਹੜਾ ਸਮਾਨ ਤੁਸੀਂ ਕੱਢਿਆ ਉਹਦੇ ਕਮਰੇ 'ਚ?
ਸਮਾਨ ਹੀ ਕਿਹੜਾ ਕੱਢਣਾ ਵਾ? ਅਸੀਂ ਤਾਂ ਅੰਦਰ ਵੀ ਨਹੀਂ ਜਾਂਦੀਆਂ ਡਰਦੀਆਂ।
ਸਾਰਾ ਸਮਾਨ ਤੇ ਆਪਾਂ ਕੋ ਆ।
ਕਹਿੰਦੀ ਤੁਸੀਂ ਤਾਂ ਕਮਰੇ 'ਚ ਖੋਲ ਕੇ ਚਲ ਗਿਆ, ਮਗਰੋਂ ਇਹਨਾਂ ਨੇ ਮੇਰਾ ਸਮਾਨ ਕੱਢ ਲਿਆ ਕੋਈ।
ਉਹ ਐਵੇਂ ਹੀ ਮੰਮੀ ਬੋਲਣ ਡੇ ਨੇ।
ਮੰਮੀ ਨੂੰ ਬਹਾਨਾ ਚਾਹੀਦਾ ਬੋਲਣ ਦਾ ਆ, ਤੁਸੀਂ ਆਂਦੇ ਆਂਦੇ ਨਾ ਲੜਨ ਨਾ ਲੱਗਿਆ ਕਰੋ ਮੰਮੀ ਨਾਲ।
ਉਹ ਰਾਤੀ ਆਏ ਆ ਹਨਾ, ਤੇ ਅਸੀਂ ਪਾਣੀ ਪੁੱਛਿਆ, ਪਾਣੀ ਨਹੀਂ ਮੈਂ ਪੀਣਾ। ਰੋਟੀ ਪੁੱਛੀ, ਮੈਂ ਰੋਟੀ ਨਹੀਂ ਖਾਣੀ ਹੈਗੀ।
ਰੋਟੀ ਨਹੀਂ ਖਾਣੀ।
ਤੇ ਮੈਂ ਕਿਹਾ ਚੱਲ ਮੰਮੀ ਮੈਨੂੰ ਬੈਗ ਦੇ ਦੇ, ਅਸੀਂ ਸਵੇਰੇ ਕੱਪੜੇ ਧੋਣੇ ਆ।
ਬੈਗ ਲਾਇਆ ਨਹੀਂ, ਹੱਥ ਨਹੀਂ ਲਾਂਤਾ ਬੈਗ ਨੂੰ।
ਕਿਉਂ ਬੈਗ ਨੂੰ ਕੀ ਹੋਣੀ ਬੈਗ?
ਤੇ ਹੁਣ ਅਸੀਂ ਕੰਮ ਕੁਮ ਕਰਕੇ ਵਿਹਲੀਆਂ ਹੋਈਆਂ ਤੇ ਐ ਵਗਾ ਕੇ ਬੈਗ
ਵਿਹਲੀਆਂ ਆਈਆਂ ਸੀ।
ਤੇ ਉਹੀ ਬੈਗ ਤਾਂ ਰਾਤੀ ਫੜਾ ਦੇ, ਤੇ ਰਾਤੀ ਕੀ ਹੁੰਦਾ ਬੈਗ ਫੜਾਉਣ?
ਮਾਰਿਆ। ਐਵੇਂ ਹੀ ਬਸ ਜਾਣ ਕੇ ਕਿ
ਪਤਾ।
ਓਏ ਉਹ ਫਿਰ ਕੁਛ ਨਹੀਂ ਹੈ, ਮਾਰਾ ਦਿਮਾਗ ਖਰਾਬ ਹੋ ਗਿਆ ਮੈਨੂੰ ਲੱਗਦਾ।
ਹੁਣ ਮੇਰਾ ਬੈਗ ਵੀ ਨਾਲੇ ਧੋ ਕੇ ਦੋ। ਹੁਣ ਮੈਂ ਕੱਪੜੇ ਧੋ ਕੇ ਆਈ ਆ, ਬੈਗ ਬੂਗ ਭਰਾ ਧੋ ਕੇ ਆਈ ਆ।
ਉਹ ਜਾਓ ਤੁਸੀਂ ਰੋਟੀ ਪਾਣੀ ਦਾ ਕੋਈ ਇੰਤਜ਼ਾਮ ਕਰੋ, ਦਵਾ ਕਰੋ ਮੰਮੀ ਨੂੰ, ਉਹਨੇ ਤਾਂ ਬੋਲੀ ਜਾਣਾ ਵਾ।
ਮੰਮੀ, ਤੁਸੀਂ ਐਵੇਂ ਨਾ ਬੋਲਿਆ ਕਰੋ, ਤੁਸੀਂ ਪਾਓ ਫਿਰ ਤੁਹਾਨੂੰ ਰੋਟੀ ਦਿੰਦੀ ਆ।
ਮੈਂ ਤਾਂ ਆਪ ਬਹੁਤ ਦੁਖੀ ਆ ਮਾਤਾ ਤੋਂ। ਮੈਂ ਤੁਹਾਨੂੰ ਅੱਗੇ ਕਿਹਾ ਵੀ ਤੁਸੀਂ ਸਾਨੂੰ ਮਰਿਆ ਬਰਾਬਰ ਕੀਤਾ, ਨਾ ਸਾਨੂੰ ਘਰੇ ਪੁੱਛਦੀ ਆ।
ਨਾ ਤੈਨੂੰ ਮੈਂ ਗੱਲ ਸਹੀ ਗੱਲ ਆ, ਤੂੰ ਰਹਿਣ ਦੇ, ਤੂੰ ਨਾ ਹੁਣ ਬੋਲਿਆ ਨਾ ਕਰ ਕਰਨ, ਭੇਤ ਪਾ ਲਾ, ਮੈਂ ਵੀ ਭੇਤ ਪਾਇਆ ਵਾ ਨਾ, ਛੱਡ ਪਰਾਂ ਐਵੇਂ ਰੋਜ਼ ਰੋਜ਼।
ਉਹ ਏਦਾਂ ਕਿੰਨਾ ਚਿਰ ਚੱਲੂਗਾ ਇੱਕੋ ਘਰ ਦੇ ਵਿੱਚ?
ਹੁਣ ਉਹ ਤੇ ਸਿਆਣੇ ਆ, ਅਸੀਂ ਤੇ ਚੱਲ ਬੱਚੇ, ਉਹਨਾਂ ਨੂੰ ਨੀ ਸਮਝ ਲੱਗਦੀ ਹੈਗੀ ਬੱਚੇ ਮੈਨੂੰ ਏਦਾਂ ਬੋਲਦੇ ਪਏ ਨੇ।
ਜੇ ਆਪਾਂ ਉਹਨਾਂ ਵਰਗੇ ਬਣ ਗਏ ਤੇ ਫਿਰ ਆਪਾਂ ਚ ਤੇ ਉਹਨਾਂ ਚ ਕੀ ਫਰਕ ਰਹਿ ਜਾਊਗਾ?
ਓਏ ਉਹਨਾਂ ਵਰਗੇ ਬਣਾਂਗੇ ਤਾਂ ਹੀ ਠੀਕ ਹੋਣਾ, ਨਹੀਂ ਤਾਂ ਮਾਤਾ ਨੇ ਏਦਾਂ ਹੀ ਆਪਾਂ ਨੂੰ ਖਰਾਬ ਕਰੀ ਜਾਣਾ।
ਆ ਛੱਡ,
ਤੁਹਾਡੇ ਤੇ ਦਬਾਅ ਬਣਾ ਬਣਾ ਕੇ ਬਾਅਦ ਚ ਉਹਨੇ ਮੈਨੂੰ ਵੀ ਕਹਿਣਾ ਕਿ ਕੱਲ ਨੂੰ ਕਹੋਗੀ ਜਾਓ ਘਰੋਂ ਭੱਜੋ, ਮੈਂ ਇਕੱਲੀ ਰਹੂੰਗੀ ਇੱਥੇ, ਫੇਰ ਕੀ ਕਰੋਗੇ?
ਚੱਲ ਛੱਡ ਪਰਾਂ, ਤੂੰ ਐਵੇਂ ਨਾ ਟੈਨਸ਼ਨ ਲੈ ਚੰਗਾ। ਆ ਹੁਣੇ ਤੂੰ ਕੰਮ ਤੋਂ ਆਇਆ ਵਾਂ, ਆ ਕੇ ਖਿਜਣ ਲੱਗ ਪਿਆ ਵਾਂ।
ਬਾਅਦ ਚ ਵੇਖਾਂਗੇ, ਤੁਸੀਂ ਆਰਾਮ ਕਰੋ।
ਚੱਲ ਤੂੰ ਨਹਾ ਨੂੰ ਆ, ਫਿਰ ਆਪਾਂ ਰੋਟੀ ਰੋਟੀ
ਹਾਂਜੀ।
ਚੱਲ ਜਾ ਤੂੰ ਮੇਰੇ ਕੱਪੜੇ ਕੱਢ ਦੇ, ਚੇਂਜ ਕਰ ਲੈ।
ਬਣਾ ਪਾਈਏ, ਠੀਕ ਆ? ਦੇ ਤੂੰ ਕੱਪੜੇ ਕੁਪੜੇ।
ਆ ਗਲਾਸ ਲੈ ਜੀ।
ਮੈਂ ਨਾ ਮੈਨੂੰ ਦੇਖਦੀਆਂ ਤਾਂ ਪਈਆਂ ਨਹੀਂ ਕਿਤੇ, ਮੈਂ ਨਾ ਉੱਤੇ ਤਾਈ ਦਾ ਨੰਬਰ ਡਾਇਲ ਕਰ ਲੈਂਦਾ। ਕਰਤਾ ਤਾਈ ਦਾ ਨੰਬਰ ਡਾਇਲ, ਤੇ ਜੇ ਮੈਨੂੰ ਪੁੱਛਣਗੀਆਂ ਮੈਂ ਨਾ ਆਹ ਵੇਖ ਲਓ ਤਾਈ ਦਾ ਫੋਨ ਆਇਆ ਮੈਨੂੰ, ਇਹੀ ਕਹੂੰਗਾ ਇਹਨਾਂ ਨੂੰ ਮੈਂ। ਵਧੀਆ ਅੱਜ ਹੈ ਨਹੀਂ ਗੀਆਂ। ਤਾਈ,
ਆ ਜਾ, ਆ ਜਾ।
ਲੈ ਤਾਈ, ਤਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਤਾਈ ਕੀ ਹਾਲ ਤੇਰਾ?
ਬਸ ਠੀਕ ਹੈ, ਤੂੰ ਸੁਣਾ?
ਠੀਕ ਠਾਕ ਹੈ?
ਰਾਜੀ ਰਹੋ। ਹਾਂ ਵਧੀਆ।
ਹੋਰ ਕਿੱਦਾਂ ਹਾਲ ਚਾਲ? ਤਾਈ ਕਿੱਥੇ ਹੀ ਦਿਲ ਹੀ ਨਹੀਂ ਲੱਗਦਾ ਸੀ ਤੂੰ ਗਈ ਸੀ ਤੇ।
ਮੈਂ ਨਾ ਤੇਰੀ ਮਾਸੀ ਕੋਲ ਚਲ ਗਈ ਸੀ।
ਅੱਛਾ।
ਹਾਂ, ਮੈਂ ਕਿਹਾ ਚੱਲ ਘਰੋਂ ਫਿਰ ਉਹਨੇ ਇੱਥੇ ਘਰ ਵੀ ਕਲੇਸ਼ ਹੀ ਆ, ਕੀ ਆ।
ਹਾਂ, ਤੇ ਉਹ ਜਿਹੜਾ ਤੈਨੂੰ ਕੰਮ ਦੱਸਿਆ ਸੀ ਉਹ ਕੀਤਾ?
ਬਸ ਹੋ ਗਿਆ ਉਹ ਤੇ।
ਹੋ ਗਿਆ ਵਾ?
ਹੋਰ।
ਚੱਲ ਵਧੀਆ ਹੋ ਗਿਆ, ਹੋ ਗਿਆ।
ਹਾਂ, ਉਹ ਤੇ ਬਹੁਤ ਵਧੀਆ ਹੋ ਗਿਆ।
ਤੇ ਉਹ ਤਾਈ ਮਗਰੋਂ ਤਾਂ ਮੈਂ ਆਇਆ ਸੀ, ਨੌਵਾਂ ਨਹੀਂ ਦੇਖਦੀਆਂ ਤੇਰੀਆਂ ਨੌਵਾਂ ਕਿੱਥੇ?
ਤੂੰ ਨਹੁੰਆਂ ਤੋਂ ਕੀ ਲੈਣਾ, ਤੂੰ ਨਹੁੰਆਂ ਨੂੰ ਬੜਾ ਪੁੱਛਦਾ ਰਹਿਣਾ।
ਓਏ ਹੋਏ ਤਾਈ, ਤਾਈ ਮੈਂ ਕਹਿਣਾ ਕੁਛ ਨਹੀਂ, ਮੈਂ ਕੱਲ ਆਇਆ ਸੀ ਤੇ ਤੇਰੀ ਛੋਟੀ ਨੂੰਹ ਨੇ ਮੈਨੂੰ ਦਬਕੇ ਦੁਬਕੇ ਮਾਰ ਕੇ ਭਜਾ ਤਾ, ਬੋਲਦੀ ਬੜਾ ਉਹ ਤੇ।
ਕੀ ਕਹਿਣਾ ਤੂੰ ਨਹੁੰਆਂ ਨੂੰ? ਅੱਛਾ। ਕਿਉਂ, ਕੀ ਹੋਇਆ ਸੀ?
ਲੈ ਕਹਿੰਦੀ ਤੇਰਾ ਇੱਥੇ ਕੋਈ ਕੰਮ ਨਹੀਂ। ਮੈਂ ਕਿਹਾ ਪਾਣੀ ਪਿਆ ਦੇ, ਤੁਹਾਨੂੰ ਕੰਮ ਹੁੰਦਾ ਵਾ।
ਹੂੰ।
ਮੈਂ ਕਿਹਾ ਫੇਰ ਤਾਂ ਤੁਸੀਂ ਸਾਰਾ ਕੁਝ ਕਰਦੇ ਆ, ਹੁਣ ਤੁਹਾਨੂੰ ਲੋੜ ਨਹੀਂ ਹੈਗੀ, ਮੇਰੇ ਤਾਂ ਪਾਣੀ ਵੀ ਨਹੀਂ ਪਿਆ। ਕਹਿੰਦੀ ਆਪਣੇ ਘਰ ਜਾ ਕੇ ਪੀ ਪਾਣੀ।
ਚੱਲ ਤੂੰ ਉਹਨਾਂ ਨੂੰ ਕੀ ਆਖਣਾ, ਤੂੰ ਆਂਦੀਆਂ ਹੈ ਨਹੀਂ ਘਰ ਤੇ ਤੂੰ ਨਹੀਂ ਸੀ ਆਉਣਾ। ਤੈਨੂੰ ਪਤਾ ਉਹਨਾਂ ਨੂੰ ਬੋਲਣ ਦੀ ਤੇ ਅਕਲ ਹੈ ਨਹੀਂ ਭੋਰਾ ਵੀ, ਐਵੇਂ ਚੰਗਾ ਨਹੀਂ ਲੱਗਦਾ ਫਿਰ।
ਹੂੰ। ਹੋਰ ਸੁਣਾ ਤਾਈ, ਠੀਕ ਠਾਕ?
ਵਧੀਆ ਵਧੀਆ, ਸਭ ਠੀਕ। ਉਹ ਮੇਰੇ ਨਾਲ ਵੀ ਭਰਾਵਾ ਬੋਲੀਆਂ ਸੀ, ਕਹਿੰਦੀਆਂ ਤੂੰ ਜੋ ਕੁਛ ਆ ਉਹਨੂੰ ਹੀ ਆਖੀ ਜਾਨੀ।
ਹਾਂ ਹਾਂ।
ਮੈਂ ਕਿਹਾ ਮੈਂ ਵੀ ਫਿਰ ਆਖਤਾ, ਮੈਂ ਕਿਹਾ ਉਹ ਵੀ ਮੇਰਾ ਪੁੱਤ ਆ, ਮੇਰਾ ਵੱਡਾ ਪੁੱਤ ਆ ਉਹ।
ਹੂੰ।
ਤੂੰ
ਚੱਲ ਤਾਈ ਇਹ ਗੱਲਾਂ ਛੱਡ, ਇਹ ਤਾਂ ਚੱਲਦੀਆਂ ਰਹਿੰਦੀਆਂ, ਤੂੰ ਬਾਬੇ ਬਾਰੇ ਦੱਸ ਕਿੱਦਾਂ, ਖੁੱਲ੍ਹ ਕੇ ਦੱਸ ਮਾੜਾ ਜਿਹਾ।
ਬਾਬੇ ਬਾਰੇ ਠੀਕ ਆ, ਹੋ ਗਿਆ ਕੰਮ ਜਿਹੜਾ ਬਸ।
ਸਹੀ ਸਹੀ ਹੈ, ਬਣਾ ਕੇ ਦਿੱਤਾ ਬਾਬੇ ਨੇ ਮੰਤਰ?
ਹਾਂ, ਮੰਤਰ ਮੁੰਤਰ ਬਣਾਤਾ ਉਹਨੇ।
ਹਾਂ
ਹਾਂ, ਉਹ ਕਹਿੰਦਾ ਬਸ ਜਿੱਦਾਂ ਕਹੇਂਗੇ ਉਦਾਂ ਹੀ ਚੱਲੂਗਾ।
ਹਾਂ ਹਾਂ।
ਹਾਂ, ਵੱਡੀ ਤੇ ਮੈਨੂੰ ਲੱਗਦਾ ਥੋੜਾ ਅਸਰ ਹੋ ਗਿਆ।
ਚੱਲ। ਹਾਂ
ਉਹ ਕਹਿੰਦਾ ਸਵਾ ਮਹੀਨੇ ਦੇ ਅੰਦਰ ਅੰਦਰ ਸਾਰਾ ਕੁਛ ਹੀ ਸੈੱਟ ਹੋ ਜਾਊਗਾ।
ਹਾਂ ਹਾਂ। ਚੱਲ ਵਧੀਆ ਤਾਈ, ਮੈਂ ਤਾਂ ਤੈਨੂੰ ਵਧੀਆ ਰਾਹ ਹੀ ਪਾਇਆ ਸੀਗਾ।
ਹਾਂ, ਚਲੋ ਇਹ ਹੁਣ ਵੇਖੋ ਬਾਬੇ ਦੀ ਮਿਹਰ ਹੋ ਜੇ ਤੇ ਵਧੀਆ ਹੀ ਆ, ਨਹੀਂ ਤੇ ਇਹ ਤੇ ਨਾ ਟਿਕਣ ਨਹੀਂ ਦਿੰਦੀਆਂ।
ਹੂੰ। ਚੱਲ ਵਧੀਆ ਤਾਈ।
ਮੈਨੂੰ ਤੇ ਇਹ ਆ ਵੀ ਬਸ ਇਹ ਇੰਜ ਮੈਨੂੰ ਲੁੱਟੀ।
ਤਾਈ ਤੇਰਾ ਫੋਨ ਨਹੀਂ ਲੱਗਦਾ ਪਿਆ।
ਫੋਨ ਨਹੀਂ ਲੱਗਦਾ।
ਆਹੋ, ਮੈਂ ਤਾਂ ਮਸਾਂ ਹੀ ਚੋਰੀ ਚੋਰੀ ਆਇਆ, ਮੈਂ ਕਿਹਾ ਮੈਨੂੰ ਫੇਰ ਨਾ ਮੋੜ ਦੇਣ ਕਿਤੇ, ਉਹ ਤਾਂ ਸੀਗੀਆਂ ਨਹੀਂ ਇੱਥੇ। ਮੈਂ ਕਿਹਾ ਮੈਨੂੰ ਮੋੜ ਮਾੜ ਨਾ ਦੇਣ ਰਾਹ 'ਚ ਵੀ ਤਾਈ ਹੈ ਨਹੀਂ ਹੈ ਘਰ।
ਅੱਛਾ, ਨਹੀਂ ਮੈਂ ਹੈਗੀ ਸਾਹਮਣੇ, ਮੇਰਾ ਧਿਆਨ ਹੁੰਦਾ, ਮੈਂ ਘਰ ਹੋਵਾਂ ਸਹੀ, ਮੇਰਾ ਹੁੰਦਾ ਕਰਨਾ ਸਾਰਾ ਕੁਝ।
ਮੈਂ ਕਿਹਾ ਤਾਈ ਲੱਗਦਾ ਆਈ ਨਹੀਂ, ਜਿਹੜਾ ਫੋਨ ਨਹੀਂ ਆਇਆ ਤਾਈ ਦਾ।
ਮੈਂ ਜੀ ਆਈ ਆ।
ਹੂੰ ਹੂੰ।
ਹਾਂ, ਚੱਲ ਠੀਕ ਆ,
ਚੱਲ ਤਾਈ ਚੰਗਾ ਫਿਰ ਹੈਂ। ਚੱਲ ਕੋਈ ਲੋੜ ਲੂੜ ਪਈ ਤੇ ਦੱਸ ਦੀ ਤਾਈ ਮੈਨੂੰ ਹੈਂ।
ਕੋਈ ਗੱਲ ਨਹੀਂ। ਚੱਲ ਇਹ ਆਇਆ ਈ ਬਾਬੇ ਦਾ ਤੇ ਕੰਮ ਵਧੀਆ, ਮੈਨੂੰ ਰਾਹ ਪਾਇਆ, ਇਹੋ ਜਿਹੀ ਗੱਲ ਨਹੀਂ ਗੀ। ਚੱਲ ਵਧੀਆ ਆ, ਜੇ ਤੇ ਕਿਤੇ ਸਵਾ ਮਹੀਨੇ ਦੇ ਅੰਦਰ ਅੰਦਰ ਮੈਨੂੰ ਤਾਂ ਲੱਗਦਾ ਵੱਡੀ ਤੇ ਅੱਧਾ ਕੁ ਮੰਤਰ ਵੱਜ ਗਿਆ, ਉਹ ਤੇ ਹੋ ਗਈ ਥੋੜੀ ਠੀਕ। ਅਜੇ ਛੋਟੀ ਜਿਹੜਾ ਬੋਲਦੀ ਜ਼ਿਆਦਾ, ਕੋਈ ਗੱਲ ਨਹੀਂ, ਉਹਨੂੰ ਕਦੋਂ ਸੈੱਟ ਹੋਣਾ।
ਮੈਂ ਤੇ ਨਹੀਂ ਖੋਲਦੀ, ਉਹ ਮੰਨੂ ਆਇਆ ਵਾ ਤੇ ਉਹਨੇ ਉਹੀ ਖੜਕਾਉਂਦਾ ਹੋਣਾ ਦਰਵਾਜ਼ਾ, ਮੈਂ ਤੇ ਨਹੀਂ ਖੋਲਦੀ ਹੈਗੀ।
ਦੀਦੀ,
ਇਹ ਤੇ ਮਨਪ੍ਰੀਤ ਦੀ ਆਵਾਜ਼ ਆ।
ਦੀਦੀ,
ਹਾਂ ਮਨਪ੍ਰੀਤ, ਤੂੰ?
ਉਹ ਨੀ ਖੋਲਦੇ ਪਏ।
ਉਹ ਮੈਂ ਨਾ ਉਹ ਮੰਨੂ ਆਇਆ ਸੀ ਤੇ ਮੈਂ ਕਿਹਾ ਉਹੀ ਖੜਕਾਉਂਦਾ ਹੋਣਾ ਦਰਵਾਜ਼ਾ।
ਹਾਏ ਹਾਏ, ਮੰਨੂ ਦੀ ਗੱਲ ਨਾ ਕਰੋ, ਮੈਂ ਮੰਨੂ ਦੀ ਗੱਲਾਂ ਸੁਣ ਕੇ ਆਈ ਅੰਦਰ।
ਕਿਉਂ, ਕੀ ਹੋਇਆ? ਹਾਂ,
ਮੰਨੂ ਬੜਾ ਤੇਜ਼ ਆ।
ਕਿਉਂ ਕੀ ਆ? ਬਹਿ ਸਹੀ, ਤੂੰ ਕਿੱਦਾਂ ਹਫਲੀ ਪਈ ਆ, ਕੀ ਗੱਲ ਆ?
ਹਾਏ, ਹਫਲੀ ਕੀ ਪਈ ਆ, ਮੰਨੂ ਦੀ ਗੱਲਾਂ ਸੁਣ ਕੇ ਮੇਰਾ ਤਾਂ ਦਿਮਾਗ ਹੀ ਘੁੰਮ ਗਿਆ।
ਹਾਂ,
ਪਤਾ ਅੰਦਰ ਕੀ ਕਿਹੜੀਆਂ ਕਿਹੜੀਆਂ ਗੱਲਾਂ ਕਰਦਾ ਪਿਆ ਸੀ ਮੰਮੀ ਨਾਲ, ਪਤਾ ਨੀ ਕਿਹੜੀ ਬਾਬੇ ਬੂਬੀ ਦੀ ਗੱਲਾਂ ਕਰਦੇ ਪਏ ਸੀ।
ਹਾਏ ਬਾਬੇ ਵਾਲੀਆਂ ਗੱਲਾਂ।
ਆਹੋ, ਬਾਬੇ ਵਾਲੀਆਂ ਗੱਲਾਂ।
ਕਹਿੰਦਾ ਮੰਮੀ ਨੂੰ ਨੌਵਾਂ ਤੇਰੇ ਵੱਸ ਹੋਈਆਂ ਕਿ ਨਹੀਂ ਹੋਈਆਂ, ਦੱਸ ਮੈਨੂੰ ਤਾਈ।
ਹੂੰ ਅੱਛਾ,
ਆਹੋ, ਪਤਾ ਨੀ ਕੀ ਜੰਤਰ ਮੰਤਰ ਦੀ ਕਿਹਦੀ ਗੱਲ ਕਰਦਾ ਪਿਆ ਸੀ ਮੈਨੂੰ।
ਹਾਏ ਹਾਏ, ਅਸੀਂ ਤੇ ਗੁਰਦੁਆਰੇ ਜਾਣ ਵਾਲੇ ਬੰਦੇ, ਇਹ ਕਿਹੋ ਜਿਹੇ ਕੰਮ ਹੋਣ ਲੱਗ ਪਏ ਸਾਡੇ ਘਰ।
ਮੈਨੂੰ ਤਾਂ ਆਪ ਨਹੀਂ ਪਤਾ ਦੀਦੀ, ਮੈਂ ਤੇ ਕੰਨੀ ਸੁਣ ਕੇ ਆਈ ਆ।
ਇਹ ਜਿਹੜਾ ਆਉਂਦਾ ਨਾ, ਇਹੀ ਮਤਲਬ ਕਹਿ ਕੂ ਕੇ ਮੰਮੀ ਨੂੰ ਜਾਂਦਾ ਨੇ, ਜਾਂ ਤੇ ਇਹਨੇ ਖੜਿਆ ਹੋਣਾ ਵਾ ਹਨਾ, ਵੀ ਉਹੋ ਜਿਹੀ ਮੰਮੀ ਆ ਜਿਹੜੀ ਬਾਬਿਆਂ ਕੋਲ ਤੁਰ ਪਈ ਆ, ਤਾਂ ਹੀ ਨੀ ਮੰਮੀ ਸਾਡੇ ਲਾਗੇ ਬਹਿੰਦੇ ਹੈਗੇ।
ਇਹਨੇ ਮੰਮੀ ਨੂੰ ਚੜਾਇਆ ਲੱਗਦਾ ਮੈਨੂੰ, ਜੀ ਦੇ ਪਿੱਛੇ ਲੱਗ ਗਈ ਆ ਫਿਰ।
ਤੇ ਏਦਾਂ ਫਿਰ ਕਰਨ ਨਾਲ ਨੋਵਾਂ ਵੱਸ ਹੋ ਜਾਣਗੀਆਂ।
ਕੀ ਪਤਾ, ਮੈਨੂੰ ਤਾਂ ਆਪ ਨਹੀਂ ਸਮਝ ਆਉਂਦੀ ਪਈ ਆ ਮੰਮੀ ਕਰਦੀ ਕੀ ਪਈ ਆ।
ਤੇ ਤੂੰ ਮੇਰੀ ਗੱਲ ਸੁਣ, ਤੂੰ ਗੱਲ ਚੰਗੀ ਤਰ੍ਹਾਂ ਸੁਣੀ ਵੀ ਆ ਕਿ ਐਵੇਂ ਕਹੀ ਜਾਣ ਡਈ ਮੈਨੂੰ?
ਨਹੀਂ, ਮੈਂ ਆਪ ਸੁਣ ਕੇ ਆਈ ਆ, ਸੱਚੀ ਗੱਲ ਕਹਿਣ ਦੀ ਤੁਹਾਨੂੰ।
ਦੱਸ, ਮੇਰਾ ਤੇ ਪੂਰਾ ਸਰੀਰ ਹੀ ਕੰਬਣ ਲੱਗ ਪਿਆ ਆਹ ਗੱਲ ਸੁਣ ਕੇ। ਤੇ
ਪਵਾੜੇ ਦੀ ਜਦ ਮੰਨੂ ਹੀ ਆ ਫਿਰ ਲੱਗਦਾ ਮੈਨੂੰ।
ਐਵੇਂ ਤੇ ਨਹੀਂ ਆਉਂਦਾ ਸੀ, ਤਾਈ ਤਾਈ ਕਰਦਾ ਸੀ, ਤਾਂ ਹੀ ਮਿੱਠਾ ਬਣਦਾ ਸੀ ਤਾਈ ਦੇ ਨਾਲ।
ਨਹੀਂ, ਤਾਂ ਹੀ ਮਿੱਠਾ ਬਣਦਾ ਵਾ, ਮੂੰਹ ਤਾਂ ਮਿੱਠਾ ਕੋਈ ਜ਼ਿਆਦਾ ਹੀ ਬਣਦਾ ਵਾ ਨਾ, ਤਾਂ ਕਰਕੇ ਸਾਰੇ ਪਵਾੜੇ ਜਿਹਾ ਲੱਗਦਾ ਮੈਨੂੰ ਮੰਨੂ ਹੀ ਆ, ਹੋਰ ਨਹੀਂ ਕੋਈ ਹੈਗਾ ਵਾ।
ਚੱਲ ਛੱਡ ਪਰਾਂ ਤੂੰ, ਮੈਂ ਕਿਹਾ ਹੁਣ ਆਪਾਂ ਸਾਰੀਆਂ ਗੱਲਾਂ ਦਾ ਤੁਹਾਨੂੰ ਪਤਾ ਲੱਗ, ਕੋਈ ਦੇਖਦੇ ਆ ਕੀ ਬਣਨ ਡਿਆ ਘਰ ਵਿੱਚ। ਇਹ ਤੇ
ਆਹੋ, ਫਿਰ ਵੇਖਦੇ, ਮੈਨੂੰ ਤਾਂ ਆਪ ਡਰ ਲੱਗੀ ਜਾਂਦਾ ਹੁੰਦੇ।
ਕੋਈ ਗੱਲ ਨਹੀਂ, ਇਹ ਨਾ ਹੁਣ ਮੰਮੀ ਤੇ ਨਿਗਰਾਨੀ ਰੱਖਣੀ ਪੈਣੀ ਹੈ ਤੇ ਨਾਲ ਮੰਨੂ ਤੇ ਵੀ ਰੱਖਣੀ ਪੈਣੀ ਆ, ਇਹ ਕਦੋਂ ਆਉਂਦਾ ਕਦੋਂ ਨਹੀਂ ਆਉਂਦਾ।
ਦੀਦੀ, ਜੇ ਗੱਲ ਏਦਾਂ ਦੀ ਹੈ ਨਾ, ਫਿਰ ਆਪਾਂ ਨੂੰ ਮੰਨੂ ਨਾਲ ਗੱਲ ਕਰਨੀ ਪੈਣੀ ਆ ਲੱਗਦਾ।
ਨਹੀਂ, ਮੇਰਾ ਤੇ ਨਾ ਬਿਲਕੁਲ ਨਹੀਂ ਜੀ ਕਰਦਾ ਉਹਦੇ ਨਾਲ ਗੱਲ ਕਰਨ ਨੂੰ।
ਦੀਦੀ, ਆਪਾਂ ਕਿਹੜੀ ਉਹਨੂੰ ਸੱਚੀ ਗੱਲ ਕਰਨੀ ਆ, ਆਪਣਾ ਮਤਲਬ ਕੱਢ ਕੇ ਪਰਾ ਕਰਾਂਗੇ ਉਹਨੂੰ ਆਪਾਂ ਕਰਨਾ।
ਉਹਦੀ ਨਿਗਾਹ ਨਹੀਂ ਸਹੀ ਹੈਗੀ, ਪਤਾ ਕਿਹੜੀ ਨਿਗਾਹ ਨਾਲ ਮੈਨੂੰ ਵੇਖਦਾ, ਮੈਨੂੰ ਤਾਂ ਹੀ ਨਹੀਂ ਉਹ ਚੰਗਾ ਲੱਗਦਾ ਹੈਗਾ।
ਉਹ ਤੇ ਮੈਨੂੰ ਵੀ ਪਤਾ ਵਾ, ਮੈਨੂੰ ਵੀ ਨੀ ਚੰਗਾ ਲੱਗਦਾ, ਪਰ ਆਪਣੇ ਮਤਲਬ ਨਾਲ ਆਪਾਂ ਤੇ ਉਹਨੂੰ ਹਾਂਜੀ ਹਾਂਜੀ ਕਰਨਾ ਹੀ ਪੈਣਾ ਉਹਨੂੰ 2 ਦਿਨ।
ਚੱਲ ਫਿਰ ਹੁਣ ਮੈਂ ਦੇਖਦੀ ਆ ਫਿਰ ਗਾੜੀ ਕੀ ਕਰਨਾ ਤੇ ਦੱਸ ਫਿਰ।
ਦੀਦੀ, ਗੱਲ ਕਵਾਂ, ਤੁਹਾਡੇ ਤੋਂ ਇਲਾਵਾ ਉਹਨੂੰ ਕੋਈ ਸੈੱਟ ਨਹੀਂ ਕਰ ਸਕਦਾ।
ਹਾਂ,
ਪਰ
ਮੇਰਾ ਤੇ ਨਾ ਸੱਚੀ ਨਹੀਂ ਜੀ ਕਰਦਾ ਉਹਨੂੰ ਬੁਲਾਉਣ ਨੂੰ।
ਪਰ ਦੀਦੀ ਵੇਖ ਲਓ, ਕਰ ਲਓ ਇੱਕ ਵਾਰੀ ਗੱਲ ਆ ਬਸ। ਜਦੋਂ ਆਪਣੇ ਉਹ ਸਾਰਾ ਕੁਝ ਬਕ ਗਿਆ, ਫਿਰ ਆਪਾਂ ਕੀ ਕੰਮ ਹੈ ਉਹਨੂੰ ਕੀ ਕਰਨਾ ਆਪਾਂ, ਫਿਰ ਦਫਾ ਕਰਾਂਗੇ ਇਹਨੂੰ ਆਪਾਂ।
ਮੈਨੂੰ ਤੇ ਡਰ ਆਉਂਦਾ ਕਿਤੇ ਟੂਣਾ ਟਾਣਾ ਨਾ ਹੋਵੇ ਕਰ ਜੇ। ਮੈਂ ਤਾਂ ਸੱਚੀ ਮੈਨੂੰ ਤਾਂ ਸੁਣ ਕੇ ਨਾ ਮੇਰੇ ਤੇ ਆਹ ਦੇਖ ਕਿੱਦਾਂ ਹੋਰ ਤਰ੍ਹਾਂ ਹੋਈ ਜਾਣ ਡਿਆ ਵਾ।
ਹਾਏ ਹਾਏ, ਮੇਰੇ ਤੋਂ ਆਪ ਡਰ ਲੱਗੀ ਜਾਂਦਾ ਵਾ। ਤੁਸੀਂ ਇੱਕ ਵਾਰੀ ਗੱਲ ਤਾਂ ਕਰੋ ਨਾ, ਇੱਕ ਵਾਰੀ ਕੁਛ ਤੇ ਸਕੀਮ ਲਾਉਂਦੇ ਆ ਆਪਾਂ ਮੰਨੂ ਨੂੰ। ਹੈ,
ਹੁਣ ਮੇਰਾ ਤੇ ਨਾ ਬਿਲਕੁਲ। ਚੱਲ ਤੂੰ ਹੀ ਫਿਰ ਦੱਸ ਕੀ ਗਾੜੀ ਕਰਨਾ ਵਾ,
ਮੈਂ ਸੋਚ ਕੇ ਫਿਰ ਦੱਸਦੀ ਤੁਹਾਨੂੰ ਹੈ।
ਮੈਨੂੰ ਸੋਚ ਕੇ ਫਿਰ ਦੱਸੀ।
ਆਹੋ, ਮੈਂ ਸੋਚਦੀ ਆ।
ਤੇ ਨਾਲੇ ਤੂੰ ਧਿਆਨ ਰੱਖੀ, ਜਦੋਂ ਉਹ ਆਊਗਾ ਨਾ ਫਿਰ ਮੈਨੂੰ ਦੱਸੀ।
ਆਹੋ, ਫਿਰ ਮੈਂ ਧਿਆਨ ਦਊਂ। ਮੇਰੀ ਨਾ ਇੱਕ ਸਕੀਮ ਆਈ ਆ, ਭਾਬੀ ਨਾਲ ਗੱਲ ਕਰਦੀ ਆ। ਇਹ ਮੰਨੂ ਨੂੰ ਅੱਧੇ ਸੁੱਤਰ ਕਰਨਾ ਪੈਣਾ ਲੱਗਦਾ ਹੁਣ ਆਪਾਂ ਨੂੰ। ਦੀਦੀ
ਮਨਪ੍ਰੀਤ ਵਾਜਾਂ ਮਾਰਨ ਡਈ ਆ। ਆਈ ਮਨਪ੍ਰੀਤ, ਕੀ ਗੱਲ ਹੋ ਗਈ ਆ?
ਆਇਓ ਦੀਦੀ, ਪਹਿਲਾਂ ਬਹੁਤ ਸਹੀ
ਹਾਂ ਦੱਸ ਕੀ ਆ?
ਤੁਹਾਡਾ ਮੈਂ ਗੱਲ ਕਰਕੇ ਆਈ ਸੀ ਨਾ ਅੰਦਰ ਜਿਹੜੀ ਮੰਨੂ ਦੀ, ਉਹਦੀ ਸੋਚ ਲਈ ਮੈਂ ਸਕੀਮ ਉਹਦੇ ਵਾਸਤੇ।
ਆਹੋ ਦੱਸ ਫਿਰ ਕਿਹੜੀ ਸੋਚੀ ਆ?
ਸੋਚੀ ਏਦਾਂ, ਹੁਣ ਸੱਦਾਂਗੇ ਪਹਿਲਾਂ ਘਰੇ।
ਠੀਕ ਆ, ਦੇਖ ਲਾ ਸਕੀਮ ਆਪਣੀ ਕੰਮ ਆ ਜੂਗੀ ਨਾ ਵਾਲੀ।
ਆ ਜਾਣੀ, ਆ ਜਾਣੀ ਹੈ, ਤੁਸੀਂ ਭਰੋਸਾ ਰੱਖਿਆ ਨਾ ਮੇਰੇ ਤੇ, ਸਭ ਦੱਸੂਗਾ ਸੱਚੀਆਂ ਗੱਲਾਂ।
ਨਹੀਂ ਆ ਮੇਰੇ ਵੀ ਨਾ 2 ਸਾਲਾਂ ਦਾ ਬੜੀ ਉਹਦੇ ਉੱਤੇ ਭੜਾਸ ਕੱਢਣੀ ਜਿਹੜੀ 2 ਸਾਲਾਂ ਦੀ ਹੈਗੀ ਆ।
ਤੁਸੀਂ 2 ਸਾਲ ਦੀ ਕੱਢ ਲਿਓ, ਮੈਂ ਮਹੀਨੇ ਦੀ ਖਾਲੀ ਕੱਢ ਲੂੰਗੀ ਤੇ
ਮੈਂ ਤੇ ਫਿਰ ਚੰਗੀ ਚੰਗੀ ਤਰ੍ਹਾਂ ਹੀ ਹੁਣ ਕੱਢੂੰਗੀ ਭੜਾਸ ਉਹਦੇ ਉੱਤੇ, ਦੇਖੀ।
ਬਸ ਉਹਨੂੰ ਸੱਦ ਲੈਣਾ ਆਪਾਂ। ਬਸ ਤੁਸੀਂ ਮੇਰਾ ਸਾਥ ਦੇ ਦਿਓ ਬਸ ਮਾੜਾ ਜਿਹਾ, ਠੀਕ ਦੋਗੇ ਨਾ?
ਕੋਈ ਨਾ, ਮੈਂ ਤੇਰਾ ਸਾਥ ਦਊਂਗੀ ਪੂਰਾ।
ਬਸ ਆ ਲੈਣ ਦੋ ਫਿਰ।
ਹਾਂ ਪੂਰਾ ਦਊਂਗੀ, ਬਸ ਤੂੰ ਹੁਣ ਨਾ ਤੂੰ ਧਿਆਨ ਰੱਖੀ ਕਿ ਉਹ ਆਉਂਦਾ ਕਿਹੜੇ ਵੇਲੇ ਆ।
ਸੀ ਉਹ ਗੱਲ ਦਾ ਜਵਾਬ।
ਹਾਂਜੀ ਹਾਂਜੀ, ਸੋਚਿਆ ਤੁਸੀਂ ਉਹਦੇ ਬਾਰੇ?
ਹਾਂ, ਮੈਂ ਸੋਚ ਲਿਆ ਉਸ ਬਾਰੇ ਤੇ ਮੇਰਾ ਇਰਾਦਾ ਚਲੋ
ਅੱਛਾ ਜੀ,
ਅੱਖਾਂ ਬੰਦ ਕਰ।
ਅੱਖਾਂ ਬੰਦ ਕਰੋ ਸਹੀ।
ਦੱਸੋ ਤਾਂ ਸਹੀ।
ਤੁਸੀਂ ਅੱਖਾਂ ਤੇ ਬੰਦ ਕਰੋ, ਮੈਂ ਤੁਹਾਨੂੰ ਸਰਪ੍ਰਾਈਜ਼ ਦਿੰਨੀ ਉਹ ਗੱਲ ਦਾ ਹੈ।
ਕਰ ਲਈਆਂ ਅੱਖਾਂ ਬੰਦ, ਦੱਸੋ ਹੁਣ।
ਹੱਥ ਜੋੜੋ ਆਪਣੇ, ਦੱਸਦੀ ਆ।
ਹੱਥ
ਹਾਂ, ਹੱਥ ਵੀ ਜੋੜੋ ਤੁਸੀਂ।
ਲਓ ਜੋੜ ਲਈ, ਹੱਥ ਪਹਿਲਾਂ ਹੀ ਜੜਾਉਣ ਲੱਗ ਗਏ ਤੁਸੀਂ ਤੇ ਹਾਲੇ ਤਾਂ ਗੱਲ ਹੀ ਪੁੱਛੀ ਤੁਹਾਡੇ ਕੋਲ। ਦੱਸੋ ਵੀ ਸਹੀ ਕੀ ਚੱਕਰ ਆ?
ਗੱਲ ਦੱਸਦੀ ਆ ਨਾ ਤੁਹਾਨੂੰ, ਤੁਸੀਂ ਮੈਂ ਜਿੰਨਾ ਚਿਰ ਗੱਲ ਨਹੀਂ ਨਾ ਦੱਸੀ ਕੋਈ, ਤੁਸੀਂ ਅੱਖਾਂ ਨਹੀਂ ਖੋਲਣੀਆਂ ਹੈਗੀਆਂ, ਠੀਕ ਹੈ ਨਾ?
ਹਾਂ, ਨਹੀਂ ਨਹੀਂ, ਖੋਲਦਾ ਨਹੀਂ ਜੀ।
ਤੁਸੀਂ ਮੇਰੇ ਕੋਲ ਹਰ ਵਾਰੀ ਪੁੱਛਦੇ ਸੀ ਕੀ ਗੱਲ ਆ, ਕੀ ਗੱਲ ਆ, ਹਨਾ?
ਆਹ ਜੱਫੀ ਕਾਹਦੇ ਪਾਈ ਜਾ ਰਹੇ ਤੁਸੀਂ?
ਬਸ ਪਿਆਰ ਜਿਹਾ ਆਈ ਜਾਂਦਾ ਸੀ ਤੁਹਾਡੇ ਤੇ, ਮੈਂ ਕਿਹਾ ਚਲੋ।
ਆਹ ਇਹ ਕੀ ਲੁੱਕਣ ਮੀਟੀ ਖੇਡਣ ਲੱਗੇ ਆਪਾਂ?
ਨਹੀਂ ਨਹੀਂ, ਲੁੱਕਣ ਮਿੱਟੀ ਥੋੜੀ ਸੀ ਖੇਲਣ ਲੱਗੇ ਆ, ਗੱਲ ਦਾ ਜਵਾਬ ਦੇਣਾ, ਫਿਰ ਸਰਪ੍ਰਾਈਜ਼ ਤੁਹਾਨੂੰ ਦੇਣਾ ਹੀ ਹੈ ਨਾ।
ਹਾਂ, ਹਾਂਜੀ ਹਾਂਜੀ, ਦੱਸੋ।
ਇਹ ਹੱਥ ਬੰਨ ਕੇ ਦੇਣਾ ਜੀ?
ਹਾਂ, ਹੱਥ ਬੰਨ ਕੇ। ਹੋਰ ਸੁਣਾਓ, ਵਧੀਆ ਠੀਕ ਆ?
ਵਧੀਆ ਵਧੀਆ, ਲਿਆਓ ਦੋ ਸਰਪ੍ਰਾਈਜ਼ ਹੁਣ।
ਮੈਂ ਗੁੱਸੇ ਬੜਾ ਤੁਹਾਡੇ ਨਾਲ ਹੁੰਦੀ ਸੀ, ਮੈਂ ਚੱਲ ਅੱਜ ਬੜਾ ਪਿਆਰ ਜਿਹਾ ਆਉਣ ਡਿਆ ਸੀ ਤੁਹਾਡੇ ਤੇ, ਤੇ ਤਾਂ ਕਰਕੇ।
ਹੂੰ,
ਅੱਖਾਂ ਖੋਲਿਓ ਆਪਣੀਆਂ, ਹਾਂ, ਸਰਪ੍ਰਾਈਜ਼ ਦੇਖੋ ਆਪਣਾ।
ਸਰਪ੍ਰਾਈਜ਼, ਹੱਥ ਤਾਂ ਖੋਲੋ ਹੱਥ।
ਤੁਸੀਂ ਅੱਖਾਂ ਤੇ ਖੋਲੋ ਆਪਣੀਆਂ, ਪਹਿਲਾਂ ਅੱਖਾਂ ਖੋਲੋ।
ਆ ਕੀ?
ਇਹ ਸਰਪ੍ਰਾਈਜ਼।
ਸਰਪ੍ਰਾਈਜ਼
ਇਹ ਕਾਹਦਾ ਸਰਪ੍ਰਾਈਜ਼ ਹੁੰਦਾ ਵਾ?
ਤੁਹਾਡੇ ਵਾਸਤੇ
ਆ ਹੱਥ ਕਿਉਂ ਬੰਨਿਆ ਮੈਨੂੰ? ਬੰਨਿਆ ਕਿਉਂ ਇੱਥੇ?
ਬੰਨ ਕੇ ਰੱਖਣਾ ਹੀ ਤੁਹਾਨੂੰ।
ਏਦਾਂ ਕਿੱਦਾਂ ਬੰਨ ਲਓਗੇ ਤੁਸੀਂ?
ਤੁਸੀਂ ਮੰਮੀ ਨਾਲ ਕਾਹਦੀ ਗੱਲਾਂ ਕਰਦੇ ਪਏ ਸੀ ਬਾਬੇ ਦੀਆਂ?
ਲੈ ਤਾਈ ਆਪਣੇ ਕੰਮ ਕਰਾਉਂਦੀ ਹੈ ਮੇਰੇ ਕੋਲ, ਸਾਰੇ ਪਿੰਡ ਦੇ ਤਾਈ ਮੇਰੇ ਕੋਲ ਕੰਮ ਕਰਾਉਂਦੀ ਹੈ।
ਮਨਪ੍ਰੀਤ, ਬਹੁਤ ਜ਼ਿਆਦਾ ਇਹ ਖਚਰਾ ਇਹਦੀਆਂ ਗੱਲਾਂ 'ਚ ਨਾ, ਤੈਨੂੰ ਮੈਂ ਦੱਸਦਾ ਹੀ।
ਮੈਨੂੰ ਪਤਾ ਦੀਦੀ, ਮੈਨੂੰ ਪਤਾ ਵਾ, ਤਾਂ ਹੀ ਤੇ ਮੈਂ ਪਲਾਨ ਬਣਾਇਆ ਆਪਾਂ।
ਹਾਂ, ਇਹਨੇ ਮੈਨੂੰ 2 ਸਾਲ ਬਹੁਤ ਜ਼ਿਆਦਾ ਦੁਖੀ ਕੀਤਾ ਸੀ।
ਤੁਹਾਨੂੰ ਕੀ ਲੱਗਦਾ ਵਾ ਇੱਥੇ ਬੰਨ ਲਓਗੀਆਂ ਮੈਨੂੰ? ਤਾਂ ਮੇਰੇ ਕੋਲ ਖੋਲਣਾ ਨਹੀਂ ਹੈਗਾ ਮੈਂ।
ਕਿੱਦਾਂ ਖੋਲ ਜਾਓਗੇ ਤੁਸੀਂ? ਆਹ ਜਿਹੜਾ ਪਾਣੀ ਪਿਆਇਆ ਨਾ ਤੁਸੀਂ, ਇਹ 5 ਮਿੰਟਾਂ 'ਚ ਅਸਰ ਵੇਖਿਓ ਹੁੰਦਾ
ਖੋਲ ਲੋ।
ਲੈ ਪਾਣੀ ਨੂੰ ਕੀ ਆ, ਪਾਣੀ ਮੈਂ ਰੋਜ਼ ਹੀ ਪੀਂਦਾ, ਪਾਣੀ ਦਾ ਕੀ ਆ?
ਕਿੱਦਾਂ। ਕਿਉਂ ਇਹਦੇ ਵਿੱਚ ਮਲਾਇਆ ਆ ਮਲਾਇਆ,
ਇੱਥੇ ਆ ਵੇਖੋ,
ਇਹ ਕੀ ਆ?
ਬਸ ਵੇਖਿਓ ਤਾਂ ਹੁਣੇ।
ਆਪਣਾ ਅਸਰ ਕਰਦੀ ਪਈ ਦਵਾਈ ਵੀ।
ਨਾ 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 ਮਨਪ੍ਰੀਤ, ਪਰੇ ਕਰ, ਪਰੇ ਕਰ।
ਇਹ ਕੀ ਆ? ਮੈਨੂੰ ਦੇ ਦਿਓ ਫਟਾਫਟ।
ਨਾ ਨਾ,
ਲੈ ਲੋ, ਲੈ ਲੋ,
ਕੀ ਆ ਬਣਾਇਆ ਤੁਸੀਂ?
ਫੜੋ ਫੜੋ।
ਲੈ ਲੋ ਦਵਾਈ। ਬੜੀਆਂ ਹੀ ਗੱਲਾਂ ਤੁਸੀਂ ਵੱਡੀਆਂ ਕਰਦੇ ਆ।
ਸੱਚ ਦੱਸਣਾ ਕਿ ਨਹੀਂ ਦੱਸਣਾ?
ਨਹੀਂ ਨਹੀਂ, ਮੈਂ ਤੁਹਾਨੂੰ ਕਦੀ ਕੁਛ ਕਿਹਾ?
ਮੈਂ ਤੁਹਾਨੂੰ ਦੱਸਿਆ, ਤੁਸੀਂ ਸੱਚ ਦੱਸਣਾ ਕਿ ਨਹੀਂ ਦੱਸਣਾ?
ਮੈਂ ਤੁਹਾਨੂੰ ਕੁਛ ਕਿਹਾ?
ਸੱਚ ਸੱਚ ਦੱਸ ਦੋ।
ਸੱਚ ਹੈ ਹੀ ਨਹੀਂ ਕੋਈ। ਤਾਈ ਆਉਣ ਵਾਲੀ, ਤਾਈ
ਤਾਈ ਭੁੱਲੋ, ਤਾਈ
ਤਾਈ ਹੈਗੀ ਹੈ,
ਆਉਣ ਵਾਲਾ ਹੁਣੇ ਆ ਜਾਣਾ, ਕਿਹੜੀ ਦੂਰ ਗਈ ਹੋਣੀ
ਹੈਗੀ ਆ।
ਤਾਈ ਹੈਗੀ ਆ।
ਕਿਤੇ।
ਕੋਈ ਨਹੀਂ, ਤਾਈ ਆ ਗਈ, ਤਾਈ ਨੂੰ ਬਾਅਦ ਚ ਵੇਖਾਂਗੇ।
ਕਿਹੜੇ ਬਾਬਿਆਂ ਨੂੰ ਤਾਈ
ਕਿਹੜਾ ਬਾਬਾ?
ਕਿਹੜੇ ਬਾਬੇ ਹੋ ਗਏ?
ਕੋਈ ਬਾਬਾ ਨਹੀਂ।
ਝੂਠ ਨਾ ਤੁਸੀਂ ਬੋਲੋ,
ਮੈਨੂੰ ਖੋਲੋ, ਮੇਰਾ ਦਮ ਘੁੱਟ ਰਿਹਾ।
ਛੇਤੀ ਸੱਚ ਬੋਲੋ ਪਹਿਲਾਂ।
ਖੋਲਣਾ ਨਹੀਂ ਹੈਗਾ? ਕਿਹੜੇ ਬਾਬਿਆਂ ਨੂੰ ਤਾਈ ਨੂੰ ਖੜਿਆ ਵਾ?
ਅਗਰ ਮੈਂ ਖੋਲਤਾ ਨਾ ਫਿਰ ਤੁਸੀਂ ਦੇਖ ਲਿਓ, ਛੱਡਣਾ ਨਹੀਂ ਤੁਹਾਨੂੰ ਮੈਂ ਦੋਨਾਂ ਨੂੰ।
ਦੱਸਾਂ ਕਿ ਤੁਹਾਨੂੰ ਦੂਜੀ ਗੋਲੀ ਦੇਵਾਂ ਫਿਰ ਮੈਂ?
ਮੈਂ ਤੁਹਾਨੂੰ ਛੱਡਣਾ ਨਹੀਂ ਦੋਨਾਂ ਨੂੰ।
ਦੱਸਾਂ ਕਿ ਗੋਲੀ ਦਵਾਂ ਮੈਂ ਦੂਜੀ ਗੋਲੀ?
ਆਈ ਖੋਲਣਾ ਨਹੀਂ? ਖੋਲ ਕੇ ਤੇ ਵੇਖੋ ਕਿੱਦਾਂ ਖੋਲਦੇ ਹੋ।
ਦੇ ਦੋ।
ਪਰੇ ਕਰ ਮਨਪ੍ਰੀਤ, ਫੜਾ ਫੜਾ
ਲਓ ਲਓ, ਲੈ ਲਓ, ਫੜ ਲਓ, ਲਓ ਲਓ
ਫੜਾ ਫੜਾ। ਮੂੰਹ 'ਚ ਪਾਵਾਂ ਮੈਂ ਪਹਿਲਾਂ।
ਲਓ, ਫੜੋ।
ਇਹ ਕਾਹਦੀਆਂ ਗੋਲੀਆਂ ਮੈਨੂੰ ਖਵਾਈ ਜਾਂਦੀਆਂ?
ਮੈਂ ਤਾਂ ਮੂੰਹ 'ਚ ਪਾਉਣੀ ਆ, ਦੇਖੀ ਕਿੱਦਾਂ ਸੱਚ ਬਾਬੇ
ਕਾਹਦੀਆਂ ਗੋਲੀਆਂ ਖਵਾਈ ਜਾਂਦੀਆਂ ਨੇ ਮੈਨੂੰ?
ਸੱਚ ਬੋਲੋ, ਹਲੇ ਟਾਈਮ ਹੈਗਾ ਤੁਹਾਡੇ ਕੋਲ।
ਕਾਹਦੀਆਂ ਗੋਲੀਆਂ ਖਵਾਈ ਜਾਂਦੀਆਂ ਨੇ? ਕੀ ਕਰੀ ਜਾਂਦੀਆਂ ਮੇਰੇ ਨਾਲ?
ਬੋਲਣਾ ਕਿ ਨਹੀਂ ਸੱਚ ਬੋਲਣਾ ਕਿ ਮੈਂ ਪੂਰੀ ਡੱਬੀ ਮੂੰਹ 'ਚ ਪਾ?
ਨਹੀਂ, ਮੈਂ ਬੋਲਦਾ ਬੋਲਦਾ। ਪਹਿਲਾਂ ਪਹਿਲਾਂ ਖੋਲੋ ਮੈਨੂੰ, ਪਹਿਲਾਂ ਖੋਲੋ,
ਸੱਚ ਬੋਲੋ ਜਲਦੀ। ਖੋਲਣਾ ਨਹੀਂ ਜੇ ਸੱਚ।
ਪਹਿਲਾਂ ਬੋਲੋ, ਫੇਰ ਖੋਲਾਂਗੇ ਆਪਾਂ ਹਲੇ।
ਪਹਿਲਾਂ ਖੋਲੋ ਮੈਨੂੰ।
ਸੱਚ ਬੋਲੋ ਪਹਿਲਾਂ, ਦੱਸੋ ਪਹਿਲਾਂ
ਮੈਨੂੰ ਪਤਾ ਨਹੀਂ ਕੀ ਤੁਸੀਂ ਖਵਾਤਾ ਮੈਨੂੰ, ਕੀ ਹੋਈ ਜਾਂਦਾ।
ਸੱਚ ਬੋਲੋ। 5 ਮਿੰਟ ਟਾਈਮ ਮੇਰੇ ਕੋਲ, ਛੇਤੀ ਤੁਹਾਨੂੰ ਕਹਿਣ ਡਈ ਆ।
ਮੈਨੂੰ ਖੋਲ ਦੋ।
ਜਲਦੀ ਬੋਲੋ ਫਟਾਫਟ।
ਜਲਦੀ ਬੋਲੋ, ਟਾਈਮ ਮੇਰੇ ਕੋਲ ਘੱਟ ਆ।
ਕੁਛ ਨਹੀਂ, ਮੈਂ ਕੁਛ ਨਹੀਂ ਕੀਤਾ, ਤਾਈ ਦੇ ਕੰਮ ਕਰਦਾ ਮੈਂ। ਹੋਰ ਤੁਹਾਨੂੰ ਸੱਚੀ ਕਹਿਣਾ, ਦੇਖੋ ਹੱਥ ਜੋੜੇ।
ਬਾਬੇ ਵਾਲੀ ਗੱਲ ਕਿਹੜੀ ਵਿੱਚੋਂ ਆਈ ਆ?
ਬਾਬਾ ਕੋਈ ਗੱਲ ਨਹੀਂ, ਮੇਰੇ ਨਾਲ ਤਾਂ ਕੋਈ ਗੱਲ ਨਹੀਂ ਕੀਤੀ।
ਹਾਲੇ ਝੂਠ ਬੋਲੀ ਜਾਂਦੇ ਆ, ਟਾਈਮ ਵੇਖੋ,
ਮੈਂ ਕੋਈ ਗੱਲ ਨਹੀਂ ਬਾਬੇ ਵਾਲੀ, ਤੁਸੀਂ ਦੇਖੋ।
ਬਾਬਿਆਂ ਵਾਲੀ ਗੱਲ ਸੱਚ ਦੱਸ ਦੋ, ਨਹੀਂ ਤੇ ਸਾਰੀ ਮੈਂ ਡੱਬੀ
ਹਾਂ
ਝੂਠ ਬੋਲਦੇ ਪਏ ਆ ਦੀਦੀ, ਮੈਂ
ਮੂੰਹ 'ਚ ਪਾ ਦੇਣੀ ਆ।
ਜਲਦੀ ਦੱਸੋ,
ਸੁਣਿਆ ਆਪਣੇ ਕੰਨੀ।
ਹਾਂ, ਸਾਰੀ ਡੱਬੀ ਮੈਂ ਪਾ ਦੇਣੀ ਮੂੰਹ 'ਚ।
ਖੋਲ ਦੋ ਮੈਨੂੰ, ਮੈਂ ਜਾਵਾਂ।
ਛੇਤੀ ਦੱਸੋ ਮੈਂ ਸੱਚ।
ਖੋਲਣਾ ਨਹੀਂ, ਸੱਚ ਦੱਸੋ ਫਟਾਫਟ,
ਸੱਚ ਬੋਲੋ, ਦੱਸੋ ਪਹਿਲਾਂ, ਫੇਰ ਨਾ।
ਆ ਥੱਲੇ ਕਰ, ਥੱਲੇ।
ਜਲਦੀ ਦੱਸੋ ਸੱਚ।
ਛੇਤੀ ਦੱਸੋ,
ਹਾਏ, ਕੋਈ ਗੱਲ ਨਹੀਂ ਹੈਗੀ ਬਾਬੇ ਵਾਲੀ। ਆ ਹੱਥ ਜੋੜੇ ਤੁਹਾਡੇ ਅੱਗੇ, ਖੋਲ ਦੋ ਮੈਨੂੰ, ਮੈਂ ਮਰ ਜਾਣਾ, ਮੈਂ ਮਰ ਜਾਣਾ ਜੇ।
ਖੋਲਣਾ ਨਹੀਂ ਅੱਜ, ਖੋਲਣਾ ਨਹੀਂ ਹੈਗਾ। ਸੱਚ ਦੱਸੋ ਪਹਿਲਾਂ।
ਸੱਚ ਦੱਸੋ ਪਹਿਲਾਂ, ਫੇਰ ਖੋਲਾਂਗੇ ਆਪਾਂ।
ਚਲੋ ਮੈਂ
ਮਨਪ੍ਰੀਤ, ਫੜਾ ਇੱਧਰ, ਇੱਧਰ ਫੜਾ ਜਰਾ ਕੇ। ਸੱਚ ਦੱਸਣਾ ਕਿ ਨਹੀਂ ਦੱਸਣਾ?
ਦੱਸਦਾ ਦੱਸਦਾ ਦੱਸਦਾ, ਹਾਏ ਦੱਸਦਾ ਮੈਂ ਸੱਚ।
ਫਟਾਫਟ ਦੱਸੋ ਸੱਚ, ਜਲਦੀ ਦੱਸੋ।
ਆ ਖੋਲੋਗੇ ਫਿਰ ਮੈਂ ਦੱਸੂਗਾ।
ਨਹੀਂ ਖੋਲਣਾ। ਫੜ ਤੂੰ ਮਨਪ੍ਰੀਤ, ਮੈਂ ਵੇਖਾਂ ਕਿੱਦਾਂ ਖੋਲਦਾ ਹੱਥ।
ਹਾਂ ਉਹ ਨਾ ਉਹ ਮੈਂ ਹੀ ਤਾਈ ਨੂੰ ਸਕੀਮ ਦਿੱਤੀ ਸੀਗੀ, ਬਾਬਾ ਸੀਗਾ ਮਾਸੀ ਦੇ ਪਿੰਡ, ਹੈਨਾ, ਉਹ ਉੱਥੇ ਗਈ ਸੀਗੀ, ਉੱਥੋਂ ਮੈਂ ਕਿਹਾ ਸੀਗਾ ਕਰਵਾਉਣ ਵਾਸਤੇ ਵੀ ਤੇਰੀਆਂ ਨੌਵਾਂ ਬੋਲਣਗੀਆਂ ਨਹੀਂ ਤੇਰੇ ਅੱਗੇ।
ਵੇਖਿਆ ਆਏ।
ਅੱਜ ਤੋਂ ਬਾਅਦ ਜੇ ਇਸ ਘਰ 'ਚ ਦਿਖੇ ਨਾ, ਲੱਤਾਂ ਛਾਂਗ ਦੂੰਗੀ ਫੜ ਕੇ।
ਖੋਲ ਦੋ, ਖੋਲ ਦੋ ਮੈਨੂੰ, ਖੋਲ ਦੋ ਮੈਨੂੰ,
ਖੋਲ ਮਨਪ੍ਰੀਤ।
ਆਸ ਤੋਂ ਵੇਖਣ ਚਾਹੀਦੀ ਤੇ ਤੁਹਾਨੂੰ ਆਪਾਂ।
ਮੈਂ ਨਹੀਂ ਆਉਂਦਾ, ਮੈਂ ਨਹੀਂ ਆਉਂਦਾ, ਖੋਲ ਦੋ ਮੈਨੂੰ ਜਲਦੀ।
ਜਾ ਤਾਈ ਤਾਈ ਕਰਦਾ ਰਹਿੰਦਾ ਦਿਨ ਭਰ ਖਾਲੀ। ਵੇਖਿਆ ਨਾ ਕਿੱਦਾਂ ਭੱਜਦਾ ਗਿਆ ਹੁਣ ਇੱਥੋਂ।
ਦੇਖਿਆ ਨਾ, ਝੂਠਾ ਹੈ ਨਾ ਤਾਂ ਭੱਜਿਆ ਵਾ।
ਆਪਣੀ ਮੰਮੀ ਵੀ ਚੰਗੀ ਆ,
ਮੰਮੀ ਲੱਗੀ ਸੀ ਨਾ ਇਹਦੇ ਮਗਰ, ਖੜਦਾ ਸੀ ਕਿੱਡਾ ਬਾਬਿਆਂ ਕੋਲ, ਨਾਲੇ ਇਹਨਾਂ ਕਿੰਨਾ ਵੱਡੀ ਗਲਤੀ ਕੀਤੀ ਆ, ਹੁਣ ਨੀ ਇਸ ਘਰ 'ਚ ਵੜੂਗਾ ਇਹ।
ਹਿੰਮਤ ਨਹੀਂ ਅੱਗੇ ਵੜਨ ਦੀ ਇਸ ਘਰ ਚ। ਨਾਲੇ ਵੇਖ ਲਿਓ ਤੁਸੀਂ,
ਇਹਨੂੰ ਤੇ ਹੁਣ ਸੁਧਾਰਿਆ ਨਾ, ਚੱਲ ਮੰਮੀ ਨੂੰ ਅੱਜ ਆਣ ਦੇ, ਮੰਮੀ ਨੂੰ ਰੁੱਖ ਕਰਦੇ ਆ।
ਹੁਣ ਮੰਮੀ ਸੁਧਾਰੀਏ।
ਪਹਿਲਾਂ ਚੱਲ ਵੇਖੀਆਂ ਕੀ ਆ ਅਲਮਾਰੀ ਦੇ ਵਿੱਚ ਰੱਖਿਆ ਮੰਮੀ ਨੇ। ਆ ਜਰਾ ਜਿੱਧਰ
ਚਲੋ ਵੇਖੀਏ ਸਹੀ ਹੈ ਕੀ ਅਲਮਾਰੀ ਚ ਵਿੱਚ। ਤਾਂ ਇਹ ਗੱਲ ਬੈਗ ਨਹੀਂ ਫੜਾਉਂਦੀ ਸੀ ਆਪਾਂ ਨੂੰ।
ਕਿਹੜੀ ਅਲਮਾਰੀ ਮੰਮੀ ਦੀ ਆ ਵਾ?
ਆਹੀ ਅਲਮਾਰੀ ਮਾਰੀ ਮੰਮੀ ਦੀ।
ਆ ਹਾਏ, ਆ ਕੀ ਆ?
ਨੀ ਮੈਂ ਮਰ ਜਾ। ਹਾਏ ਥੱਲੇ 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 ਥੱਲੇ।
ਕੀ ਚੀਜ਼ ਆ ਇਹ?
ਇਹ ਮੰਨੂ ਤੇ ਮੰਮੀ ਦਾ ਹੀ ਕੰਮ ਆ।
ਇੱਥੇ ਪਿਆ ਰਹਿਣ ਦੇ ਇਹਨੂੰ। ਅੱਜ ਮੰਮੀ ਵੀ ਰੁੱਖ ਕੀਤੀ, ਜਿੱਦਾਂ ਇਹ ਕੀਤਾ ਨਾ, ਅੱਜ ਮੰਮੀ ਨੂੰ ਵੀ ਕਰਦੇ ਰੁੱਖ। ਆਣ ਦੇ ਮੰਮੀ ਨੂੰ, ਆ ਇੱਥੇ ਬੈਠ ਗਈ, ਆਣ ਦੇ ਜਰਾ ਕੇ ਮੰਮੀ ਨੂੰ। ਕਿੱਦਾਂ ਵਸ ਕਰਦੇ ਫਿਰਦੇ ਨੇ ਸਾਨੂੰ ਆ ਕਰ ਕਰਾ।
ਆ ਕੀ ਕੀਤਾ ਆ?
ਆ ਤੁਸੀਂ ਦੱਸੋ ਆ ਕੀ ਆ?
ਇਹ ਤੁਸੀਂ ਕੀਤਾ, ਮੈਂ ਕੀ ਕੀਤਾ ਆ?
ਅਸੀਂ ਨਹੀਂ ਕੀਤਾ ਹੈਗਾ, ਇਹ ਹੈਗੀ
ਆਪਾਂ ਨਹੀਂ ਕੀਤਾ।
ਮੈਂ ਤਾਂ ਮੇਰਾ ਬੂਹਾ ਖੁੱਲ੍ਹਾ, ਇਸੇ ਕਰਕੇ ਮੈਂ ਦਰਵਾਜ਼ਾ ਖੁੱਲ੍ਹਾ ਛੱਡ ਕੇ ਜਾਂਦੀ,
ਆ। ਇਹ ਪਹਿਲਾਂ
ਮੰਮੀ,
ਤੁਹਾਡੇ ਕਾਰਨਾਮਿਆਂ ਤੋਂ ਡਰਦੀ।
ਦੱਸੋ ਕੀ ਚੀਜ਼ ਆ?
ਆਪਣੀ ਗਲਤੀ ਨੂੰ ਆਪਾਂ ਸਿਰ ਨਾ ਮੱਥੋ।
ਮੈਂ ਕੋਈ ਨਹੀਂ ਗਲਤੀ ਕੀਤੀ,
ਸੱਚੀ ਦੱਸੋ ਗੱਲ ਕੀ ਹੈ?
ਖੜੀ ਹੋਣੀ ਐਦਾਂ ਨਹੀਂ ਮੰਮੀ ਨੇ ਮੰਨਣਾ। ਦੱਸ ਮੰਮੀ ਆ ਕੀ ਆ?
ਦੱਸ ਮੰਮੀ ਕੀ ਹੈ ਪਹਿਲਾਂ?
ਇਹ ਤੁਹਾਡਾ ਹੀ ਆ।
ਆਪਾਂ ਕੁਛ ਨਹੀਂ ਹੈਗਾ, ਆਪਾਂ ਕਿਹੜਾ ਬਾਹਰ ਜਾਂਦੇ ਆ?
ਇਹ ਸਾਡਾ ਨਹੀਂ ਹੈਗਾ।
ਬਾਹਰ ਬਾਹਰ ਜਾਂਦੀ ਆ।
ਕਿਹੜੇ ਬਾਹਰ ਗਏ ਆਪਾਂ?
ਕਿਹੜੇ ਗਏ, ਕਿਹੜੇ ਬਾਬਿਆਂ ਕੋਲ ਲੈ ਕੇ ਆਏ ਹੋ?
ਮੈਂ ਨਹੀਂ ਕਿ ਬਾਬੇ ਨੂੰ ਜਾਣਦੀ, ਨਾ ਕਿ ਪੋਤੇ ਨੂੰ ਜਾਣਦੀ ਆ।
ਤੇ ਫਿਰ ਗੁਰੂ ਘਰ ਨੂੰ ਅਸੀਂ ਮੰਨਣ ਵਾਲੇ, ਆਹ ਚੀਜ਼ ਕਿੱਥੋਂ ਆ ਗਈ ਸਾਡੇ ਘਰ 'ਚ?
ਤੁਹਾਨੂੰ ਪਤਾ ਹੋਊਗਾ ਕੀ ਆ, ਠੀਕ ਹੈ?
ਦੱਸੋ ਨਾ ਕਿੱਥੋਂ ਆਇਆ?
ਸਾਨੂੰ ਨਹੀਂ ਪਤਾ ਕਿੱਥੋਂ ਆਇਆ, ਤੁਹਾਨੂੰ ਹੀ ਪਤਾ ਕਿੱਥੋਂ ਆਇਆ।
ਮੰਮੀ
ਮੰਮੀ ਸੱਚ ਦੱਸੋ।
ਇਹ ਤੁਹਾਡਾ ਦੋਵਾਂ ਦੀ ਸਲਾਹ ਨਹੀਂ ਹੈ ਜੋ ਵੀ ਹੋਣ ਡਿਆ।
ਸਾਨੂੰ ਸਾਰਾ ਸੱਚ ਪਤਾ ਲੱਗ ਗਿਆ, ਆਪਣੇ ਮੂੰਹੋਂ ਦੱਸ ਦੋ,
ਸੱਚ ਪਤਾ ਹੈ।
ਕੀ ਤੁਹਾਨੂੰ ਸੱਚ ਪਤਾ ਲੱਗ ਗਿਆ?
ਆਪਣੇ ਮੂੰਹੋਂ ਦੱਸ ਦੋ ਸੱਚ।
ਕਾਹਦਾ ਪਤਾ ਲੱਗ ਗਿਆ?
ਦੱਸ ਦੋ ਮੰਮੀ, ਚੰਗੇ ਰਹੋਗੇ ਤੁਸੀਂ।
ਅੱਗੇ ਤੁਸੀਂ ਆ
ਕੀ ਹੋ ਗਿਆ? ਕੀ ਤੁਸੀਂ ਮੇਰਾ ਵਿਗਾੜ ਲੋਗੇ? ਨਹੀਂ ਸੱਚ ਚੰਗੀ ਰਹੋਗੇ, ਕੀ ਕਰੋਗੇ ਮੈਨੂੰ?
ਲੈ, ਉੱਤੋਂ ਗਲਤੀ ਕਰਦੀ ਉੱਤੋਂ ਆਪਾਂ ਤੁਸੀਂ ਬੋਲਦੇ ਆ।
ਕਾਹਦੀ ਗਲਤੀ ਕਰ ਲਈ ਹੈ ਮੈਂ ਤੁਹਾਨੂੰ ਦੱਸਾਂ।
ਬੰਦੇ ਅਸੀਂ ਨਹੀਂ ਮੰਮੀ, ਤੁਸੀਂ ਬਣੋ, ਤੁਸੀਂ ਸੱਚ ਦੱਸ ਦੋ ਕੀ ਆ।
ਤੁਸੀਂ ਕਿਹੜੀ ਗੱਲ ਦਾ ਰੌਲਾ ਪਾਇਆ? ਉਹ ਆ ਕੀ ਰੱਖਿਆ ਹੋਇਆ ਵਾ?
ਇਹਨਾਂ ਨੂੰ ਪੁੱਛ ਕੀ ਰੱਖਿਆ,
ਲੈ,
ਇਹ ਸਾਡੇ ਘਰੇ ਕਿੱਥੋਂ ਆਇਆ ਇਹ ਸਮਾਨ ਸਾਰਾ?
ਮੰਮੀ ਨੇ ਪੁੱਛੋ।
ਇਹਨਾਂ ਨੂੰ ਮੰਮੀ ਨੂੰ ਨਹੀਂ ਪਤਾ,
ਮੰਮੀ ਨੂੰ ਪੁੱਛ।
ਮੰਮੀ ਗਈ ਸੀ ਬਾਹਰ, ਆਪਾਂ ਗਏ ਸੀ।
ਮੰਮੀ, ਇਹ ਕਿੱਥੋਂ ਆਇਆ? ਇਹ ਸਾਰਾ ਘਰੇ ਆ।
ਮੈਨੂੰ ਕੋਈ ਨਹੀਂ ਪਤਾ, ਇਹਨਾਂ ਨੂੰ ਪਤਾ,
ਉਹ ਅਸੀਂ ਗੁਰੂ ਘਰ ਜਾਣ ਵਾਲੇ, ਇਹੋ ਜਿਹੇ ਕੰਮ ਅਸੀਂ ਕਰਾਂਗੀਆਂ?
ਕਿੰਨੇ ਕੀਤਾ ਫਿਰ ਇਹ?
ਇਹਨਾਂ ਨੂੰ ਪੁੱਛ ਨਾ,
ਲੈ,
ਬਾਹਰੋਂ ਤਾਂ ਨਹੀਂ ਕਰਦੇ ਕੋਈ ਆ ਕੇ ਘਰੇ?
ਬਾਹਰੋਂ ਨਹੀਂ ਕਰਨਾ, ਜਿੰਨਾ ਚਿਰ ਆਪਣਾ ਘਰ ਦਾ ਨਹੀਂ ਨਾ ਕੋਈ ਰਲਦਾ, ਬਾਹਰ ਦੇ ਕੋਈ ਨੁਕਸਾਨ ਨਹੀਂ ਕਰ ਸਕਦਾ।
ਬਾਹਰ ਨਹੀਂ ਕਰਨਾ, ਬਾਹਰ ਨਹੀਂ ਕਰਨਾ।
ਫਿਰ ਇਹ ਕਿੱਥੋਂ ਆਇਆ ਵਾ?
ਮੈਨੂੰ ਕੀ ਪਤਾ ਕਿੱਥੋਂ ਆਇਆ।
ਤੁਹਾਨੂੰ ਤੁਸੀਂ ਕਿੱਦਾਂ ਮੰਮੀ ਦੇ ਨਾਲ ਆ ਰਹੇ? ਤੁਹਾਡੇ ਕੋਲ ਕਿਹੜਾ ਸਬੂਤ ਆ?
ਮੰਮੀ ਨੇ ਕੀਤਾ,
ਆਪਾਂ ਕੋਲ ਸਬੂਤ ਆ,
ਕਿਹੜਾ ਸਬੂਤ ਆ ਤੁਹਾਡੇ ਕੋਲ?
ਸਭ ਸਬੂਤ ਆ।
ਸਾਰਾ ਸਬੂਤ ਰੱਖਿਆ ਆਪਾਂ।
ਦੱਸੋ ਫਿਰ ਕੀ ਸਬੂਤ ਆ?
ਦੱਸੋ ਕਿਹੜਾ ਸਬੂਤ ਆ?
ਸੱਦਾ ਮੰਨੂ ਨੂੰ,
ਸੱਦ ਲਾ, ਸੱਦ ਲਾ,
ਸੱਦ ਲਾ। ਸੋਚੋ ਮੰਮੀ, ਪੁੱਛ ਲਓ ਫਿਰ ਆਪਾਂ ਇੱਥੇ ਹੀ ਮੰਮੀ।
ਕਿਹੜੇ ਉਹਨੂੰ ਤਾਏ ਕਿਹਨੂੰ, ਉਹ ਚਾਚੇ ਦੇ ਮੁੰਡੇ ਨੂੰ?
ਹਾਂ, ਜਿਹੜਾ ਆਉਂਦਾ ਤਾਈ ਤਾਈ ਕਰਦਾ, ਜਿਹੜਾ ਮਿੱਠਾ ਉਹ ਕਰਨ।
ਨਹੀਂ ਸੱਦ ਲੋ।
ਮੰਮੀ ਨੇ ਕੀ ਸੱਚ ਦੱਸਣਾ, ਮੈਂ ਦੱਸਦੀ ਆ। ਇਹਨਾਂ ਨੇ ਆਹ ਕਰ ਕਰਵਾ ਕੇ ਪਹਿਲਾਂ ਆਪਣਾ ਮੁੰਡਾ ਵੱਡਾ ਮਰਵਾਤਾ, ਹੁਣ ਹੈ ਇਹ ਕਰਕੇ ਸਾਨੂੰ ਵਾਸ ਕਰਨ ਲੱਗੀ ਆ ਮੰਮੀ।
ਮੰਮੀ, ਕੀ ਕਹਿ ਰਹੀ ਆ ਇਹ? ਵੱਡੇ ਵੀਰ ਨੂੰ?
ਮੈਨੂੰ ਤਾਂ ਕੋਈ ਸਮਝ ਨਹੀਂ ਲੱਗਦੀ ਕੀ ਬੋਲੀ ਜਾਂਦੀਆਂ ਨੇ।
ਇਹਨੇ ਸਾਰਾ ਘਰ ਬਰਬਾਦ ਕਰਕੇ ਰੱਖਤਾ ਮੰਮੀ ਨੇ, ਹੁਣ ਸਾਨੂੰ ਵਾਸ ਕਰਨ ਲੱਗੀ ਆ। ਆਹ ਕਰਕੇ ਨਵਾਂ ਵਾਸ ਹੋਣਗੀਆਂ।
ਏਦਾਂ ਕੋਈ ਵਾਸੀ ਹੋ ਜਾਣਗੇ ਤੇਰਾ ਪੁੱਛੇ ਬੰਦਾ।
ਵੱਡੇ ਵੀਰ ਦੀ ਗੱਲ ਵਿੱਚ ਕਿੱਥੋਂ ਆ ਗਈ? ਵੱਡਾ ਵੀਰ ਤੇ ਵਿਚਾਰਾ।
ਕੀ ਹੈ, ਮੈਨੂੰ ਤਾਂ ਸਮਝ ਨਹੀਂ ਲੱਗਦੀ ਕੀ ਬੋਲੀ ਜਾਂਦੀਆਂ ਨੇ, ਕੀ ਗੱਲਬਾਤ ਕਰੀ ਜਾਂਦੀਆਂ ਨੇ।
ਆ ਚੈੱਕ ਕਰੋ ਫੋਨ ਮੰਮੀ ਦਾ, ਸਾਰੀ ਰਿਕਾਰਡਿੰਗ ਲੱਗੀਆਂ ਪਈਆਂ ਮੰਮੀ ਦੇ ਫੋਨ 'ਚ ਨਾਲੇ।
ਕੀ ਗੱਲ ਸਭ ਕੁਝ ਆ।
ਮੰਮੀ
ਮੰਨੂ ਦੀ ਦੁਰਦਸ਼ਾ ਵੇਖੋ ਕੀ ਕੀਤੀ ਆ, ਸਾਰੀ ਵੀਡੀਓ ਬਣਾਈ ਅਸੀਂ, ਸਾਰਾ ਪੱਕ ਕੇ ਗਿਆ।
ਦੇਖ ਮੰਮੀ, ਆ ਕੀ ਕਰਦਾ ਪਿਆ, ਆ ਕੀ ਬੋਲਦਾ ਪਿਆ ਉਹ ਸਾਰੀ ਵੀਡੀਓ ਦੇ ਵਿੱਚ? ਦੱਸ ਹੁਣ, ਸਾਰੀਆਂ ਇਕੱਠੀਆਂ ਪਈਆਂ।
ਹੁਣ ਦੱਸੋ, ਮੰਮੀ ਨੂੰ ਪੁੱਛੋ ਨਾ, ਮੰਮੀ ਦੱਸੇ ਹੁਣ।
ਕੀ ਕਹਿ ਰਿਹਾ ਵਾ ਉਹ?
ਕੁਝ ਨਹੀਂ, ਮੈਨੂੰ ਤਾਂ ਕੋਈ ਨਹੀਂ ਪਤਾ।
ਲੈ,
ਤੈਨੂੰ ਤਾਂ ਕਿਉਂ ਨੀ ਪਤਾ ਹੁਣ? ਹਜੇ ਵੀ ਮੰਮੀ ਮੁੱਕਰੀ ਜਾਣ ਡਈ ਆ।
ਉਹਦੇ ਨਾਲ ਇੰਨਾ ਵੱਡਾ ਗਲਤ ਕੰਮ ਕਰਕੇ ਕਹਿੰਦਾ ਮੈਂ ਤੇਰੇ ਨਾਲ ਵਿਆਹ ਕਰਾਉਣਾ ਸੀ। ਸਾਰੀ ਰਲੀ ਮਿਲੀ ਭੁਗਤ ਤੇ ਮੰਮੀ ਦੀ ਹੀ ਨਾਲ ਰਲੀ ਮੰਮੀ।
ਮੰਮੀ, ਤੈਨੂੰ ਹੀ ਪਤਾ ਕਿਹੜੀ ਗੱਲ ਦਾ।
ਆਪਣੀ ਮੰਮੀ ਨੀ ਚੰਗੀ ਸੀ।
ਮੈਂ ਥੋੜੀ ਮੁੰਡੇ ਆਪਣੇ ਨੂੰ ਮਾਰ ਸਕਦੀ ਆ, ਤੁਸੀਂ ਦੱਸੋ ਮੈਨੂੰ।
ਮੰਨੂ ਤੁਹਾਨੂੰ ਕੀ ਕਹਿ ਗਿਆ?
ਸਭ ਦੱਸ ਗਿਆ ਸੱਚ।
ਕੀ?
ਹੁਣ ਵੀ ਤੁਸੀਂ ਕਰਨ, ਤੈਨੂੰ ਤੇ ਯਕੀਨ ਹੋ ਗਿਆ ਨਾ ਵੀਡੀਓ ਦੇਖ ਕੇ?
ਮੰਮੀ, ਮੈਨੂੰ ਆਹ ਉਮੀਦ ਨਹੀਂ ਸੀਗੀ ਤੇਰੇ ਤੋਂ। ਚੱਲ ਤੂੰ ਸਾਨੂੰ ਬੋਲਦੀ ਐ, ਕਲੇਸ਼ ਕਰਦੀ ਐ, ਪਰ ਸਾਨੂੰ ਆਹ ਉਮੀਦ ਨਹੀਂ ਸੀਗੀ ਤੂੰ ਵੀ ਇਦਾਂ ਕਰੇਂਗੀ ਸਾਡੇ ਨਾਲ।
ਚੱਲ ਕਰਨ, ਮੇਰੇ ਤੋਂ ਗਲਤੀ ਹੋ ਗਈ। ਮੇਰੀ ਗੱਲ ਸੁਣ, ਮੈਂ ਇਹਨਾਂ ਵਾਸਤੇ ਕੋਈ ਮਾੜਾ ਨਹੀਂ ਕੀਤਾ, ਨਾ ਮੈਂ ਆਪਣੇ ਮੁੰਡੇ ਵਾਸਤੇ ਮਾੜਾ ਕੀਤਾ ਹੈ ਨਾ ਕੁਛ। ਮੈਂ ਬਸ ਇਹੀ ਵੀ ਮੇਰੇ ਗਾੜੀ ਬੋਲਦੀਆਂ ਬੋਲਣਾ, ਬਾਕੀ ਮੈਂ ਕੋਈ ਮਾੜਾ ਨਹੀਂ ਕੀਤਾ।
ਹਾਏ ਹਾਏ, ਤੇ ਮੰਮੀ ਏਦਾਂ ਹੀ ਬੋਲ ਦਿੰਦੇ।
ਜਿਹੜਾ ਇਹ ਕਹਿੰਦੀਆਂ ਨੇ ਵੀ ਮੁੰਡੇ ਨੂੰ ਮਾਰਤਾ, ਮੁੰਡਾ ਕੌਣ ਮਾਰਦਾ ਆਪਣਾ, ਤੂੰ ਦੱਸ ਮੈਨੂੰ।
ਬਾਕੀ ਮੁੰਡੇ ਦੀ ਗੱਲ ਤੇ ਮੈਂ ਮੰਮੀ ਨੂੰ ਕਹਿਣਾ ਵੀ ਉਹ ਕੀ ਹੋਇਆ ਸੀਗਾ ਕਿ ਇਹ ਮੰਮੀ ਨੇ ਤਾਂ ਅਸੀਂ ਚਾਹਿਆ ਵੀ ਉਹ ਬਾਹਰ ਚੱਲ ਜੇ, ਪਰ ਬਾਹਰ ਜਾਣ ਦਾ ਕੀ ਸੀਗੀ ਵੀ ਵੀਰ ਪੜ੍ਹਿਆ ਲਿਖਿਆ ਨਹੀਂ ਸੀਗਾ ਤੇ ਉਹਦਾ ਜਾਣ ਨੇ ਬਣਦਾ ਸੀ, ਉਹ 2 ਨੰਬਰ 'ਤੇ ਗਿਆ ਸੀ।
ਮੈਂ ਕੋਈ ਆਪਣੇ ਘਰ ਵਿੱਚ ਨਹੀਂ, ਠੀਕ ਹੈ, ਸਿਰਫ ਹਾਂ।
ਉਹ 2 ਨੰਬਰ 'ਤੇ ਜਾਣ ਕਰਕੇ ਸ਼ਾਇਦ ਕੁਝ ਹੋ ਗਿਆ ਹੋਵੇ। ਬਾਕੀ ਮੰਨੂ ਨੇ ਇਸ ਕਰਕੇ ਨਾ ਕਹਿਤਾ ਵੀ ਗਲਤ ਏਜੰਟ ਕੋ ਫਸਾਤਾ ਹੋਊਗਾ ਮੰਮੀ ਨੂੰ।
ਔਰ ਹਾਂ, ਮੈਂ ਉਹਦੇ ਬਾਰੇ ਕੁਛ ਨਹੀਂ ਕੀਤਾ, ਮੈਂ ਤਾਂ ਸਿਰਫ ਇਹੀ ਕੀਤਾ ਸੀ ਵੀ ਮੇਰੇ ਘਰ ਕਲੇਸ਼ ਰਹਿੰਦਾ ਆ, ਕਲੇਸ਼ ਹਟ ਜੇ ਬਸ।
ਤੇ ਮੰਮੀ ਤੈਨੂੰ ਇਹ ਵੀ ਨਹੀਂ ਨਾ ਕਰਨਾ ਚਾਹੀਦਾ ਸੀ।
ਮੈਨੂੰ ਜਿੱਦਾਂ ਕਹਿੰਦੇ ਆਖਿਆ ਮੈਂ, ਉਹ ਮੈਨੂੰ ਤੇਰੀ ਮਾਸੀ ਆਂਦੀ ਆਹ ਕੰਮ ਕਰ ਲਾ, ਤੇ ਮੈਂ ਉਹਨੇ ਮੈਨੂੰ
ਇਹ ਤੂੰ ਇਹ ਵੀ ਨਹੀਂ ਨਾ ਕਰਨਾ ਚਾਹੀਦਾ ਸੀ ਤੈਨੂੰ। ਮਾਸੀ ਤਾਂ ਆਪ ਨੂੰਹਾਂ ਤੋਂ ਵੱਖ ਰਹਿਣ ਡਈ ਆ।
ਮੈਂ ਕੋਈ ਗਲਤ ਰਾਹ ਨਹੀਂ ਪਾਇਆ, ਮੈਂ ਸਿਰਫ ਇਹਨਾਂ ਨੂੰ ਇਹੀ ਆਖਿਆ,
ਉਹਨੇ ਤੇ ਆਪਣਾ ਘਰ ਬਰਬਾਦ ਕਰ ਲਿਆ, ਹੁਣ ਸਾਡਾ ਘਰ ਲੱਗੀ ਬਰਬਾਦ ਕਰਨ।
ਠੀਕ ਹੈ। ਬਾਕੀ ਜਿਹੜੀ ਗੱਲ ਤੁਸੀਂ ਮੈਨੂੰ ਕਹਿ ਤੀ ਏਡੀ ਵੱਡੀ, ਉਹ ਗੱਲ ਕੋਈ ਨਹੀਂ ਹੈ।
ਮੰਮੀ ਨੂੰ ਨਹੀਂ ਪਤਾ।
ਚੱਲ ਮੰਮੀ, ਆਹ ਬਾਬੇ ਵਾਲੀ ਗੱਲ ਤਾਂ ਸਹੀ ਆ ਨਾ।
ਆਦੇ ਉਹ ਸੱਚਾ ਨੇ ਮੰਮੀ।
ਇਹ ਵੀ ਮਾੜਾ ਕੁਛ ਨਹੀਂ ਕਰਨਾ, ਸਿਰਫ ਉਹਨੇ ਆਖ ਦਿੱਤਾ ਵੀ ਤੇਰੀਆਂ ਨੂੰਹਾਂ ਨਹੀਂ ਤੇਰੇ ਗਾੜੀ ਬੋਲਣਗੀਆਂ। ਕੋਈ ਉਹਨੇ ਮਾੜਾ ਮੈਨੂੰ ਜਾਦੂ ਨਹੀਂ, ਕੋਈ ਟੂਣਾ ਨਹੀਂ, ਕੋਈ ਧਾਗਾ
ਚੱਲ
ਹਾਏ ਹਾਏ, ਤੇ ਮੰਮੀ ਤੂੰ
ਨਹੀਂ,
ਤੂੰ ਮਾਤਾ, ਤੂੰ ਬੋਲਣਾ ਬੰਦ ਕਰ ਦੇ ਸਾਰਿਆਂ ਨੂੰ।
ਏਦਾਂ ਹੀ ਬੋਲ ਦਿੰਦੇ।
ਹੁਣ ਤੂੰ ਤਾਲੇ ਵਾਲੀ ਗੱਲ ਤੋਂ ਮੇਰੇ ਨਾਲ ਕੰਨਾਂ ਲੜੀ ਆ।
ਠੀਕ ਹੈ, ਠੀਕ ਹੈ,
ਤੂੰ ਘਰ ਦੱਸਣ ਦੀ ਬਜਾਏ ਬਾਹਰ ਦੇ ਬੰਦਿਆਂ ਨੂੰ ਕਹਿੰਨੀ ਆ, ਠੀਕ ਹੈ ਕਿ ਨਹੀਂ?
ਬਸ। ਚਲੋ ਮੇਰੇ ਕੋਲ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ, ਬਸ ਗੱਲ ਖਤਮ।
ਚੱਲ ਤੂੰ ਠੀਕ ਆ, ਤੂੰ ਆ ਸੁੱਟ ਬਾਹਰ ਲੈ ਜਾਓ
ਇਹਨੂੰ ਕਰਨ ਚੱਕ ਕੇ ਮਾਰ ਬਾਹਰ ਇਹਨੂੰ।
ਚਲੋ
ਠੀਕ ਆ, ਅੱਜ ਤੋਂ ਬਾਅਦ ਅਸੀਂ ਵੀ ਨਹੀਂ ਬੋਲਦੀਆਂ।
ਰਿਹਾ ਕਰੋ ਤੁਹਾਨੂੰ। ਮੰਮੀ, ਤੂੰ ਵੀ ਨੀ ਇਹਨਾਂ ਨੂੰ ਬੋਲਣਾ ਕੁਛ ਅੱਗੇ ਤੋਂ।
ਕੁਛ ਨਹੀਂ ਮੈਂ
ਰੱਬ ਨੂੰ ਮੰਨਣ ਵਾਲੇ ਆ, ਇਸ ਤੋਂ
ਚਲੋ
ਕੁਛ ਨਹੀਂ, ਕੋਈ ਅੱਜ ਤੋਂ ਬਾਅਦ ਕਦੀ ਨਹੀਂ ਹੋਊਗਾ ਏਦਾਂ ਬਸ।
ਬਾਅਦ ਨਹੀਂ ਕਰਾਂਗੇ ਇਦਾਂ।
ਚਲੋ ਠੀਕ ਹੈ,
ਸਾਰੇ ਰਲ ਮਿਲ ਕੇ ਰਿਹਾ ਕਰਾਂਗੇ ਜਿੱਦਾਂ ਪਹਿਲਾਂ ਰਹਿੰਦੇ ਸੀ।
ਠੀਕ ਹੈ, ਠੀਕ ਹੈ। ਨਾਲੇ ਵੱਡੇ ਵੀਰ ਦੀ ਇਹ 'ਚ ਕੋਈ ਨਹੀਂ ਸੀਗੀ ਗੱਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਡਾ ਬਹੁਤ ਬਹੁਤ ਧੰਨਵਾਦ ਇਸ ਚੈਨਲ ਨੂੰ ਇੰਨਾ ਪਿਆਰ ਦੇਣ ਲਈ। ਤੁਸੀਂ ਆਪਣਾ ਪਿਆਰ ਵੱਧ ਚੜ੍ਹ ਕੇ ਦੇ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਖਾਲਸਾ ਜੀ USA ਵਾਲੇ, ਗੁੱਡੀ ਭਾਰਦਵਾਜ, ਸਾਹਿਲ ਮਹਿਰਾ ਤੇ ਹੋਰ ਵੀ ਜਿਹੜੇ ਸੱਜਣ ਪਿਆਰੇ ਆ ਜਿਹੜੇ ਵੀਡੀਓ ਦੇ ਥੱਲੇ ਕਮੈਂਟ ਕਰਦੇ ਆ, ਤੇ ਤੁਸੀਂ ਚੰਗੇ ਚੰਗੇ ਕਮੈਂਟ ਕਰਿਆ ਕਰੋ, ਤੁਸੀਂ ਗਲਤ ਕਮੈਂਟ ਨਾ ਕਰਿਆ ਕਰੋ। ਅਗਰ ਤੁਹਾਨੂੰ ਵੀਡੀਓ ਨਹੀਂ ਚੰਗੀ ਲੱਗਦੀ ਤੇ ਤੁਸੀਂ ਸਾਨੂੰ ਆਪਣੀ ਸੁਜੈਸ਼ਨ ਦਿਆ ਕਰੋ। ਅਗਰ ਕਿਸੇ ਵੀਰ ਭਰਾ ਨੇ ਆਪਣੀ ਸਟੋਰੀ ਦੱਸਣੀ ਹੋਵੇ ਸਾਨੂੰ ਕਿ ਆਹ ਸਟੋਰੀ ਤੇ ਵੀਡੀਓ ਬਣਾਓ, ਤੇ ਉਸ ਸਟੋਰੀ ਦੇ ਉੱਤੇ ਵੀਡੀਓ ਬਣਾਵਾਂਗੇ ਅਸੀਂ। ਥੱਲੇ ਆਪਣਾ ਇੰਸਟਾਗ੍ਰਾਮ ID ਦੇ ਦਾਂਗੇ, ਤੁਸੀਂ ਉਹਦੇ ਵਿੱਚ ਆਪਣਾ ਨੰਬਰ ਛੱਡ ਸਕਦੇ ਹੋ ਜਾਂ ਉਸ ਤਰ੍ਹਾਂ ਆਪਣਾ ਰਾਬਤਾ ਹੋ ਸਕਦਾ ਵਾ ਉਸ ਤਰੀਕੇ ਨਾਲ ਇੰਸਟਾਗ੍ਰਾਮ ਤੇ ਮੈਸੇਜ ਕਰਕੇ। ਤੇ ਹੋਰ ਵੀ ਤੁਸੀਂ ਕੋਈ ਸੁਝਾਅ ਦੇਣੇ ਹੁੰਦੇ ਆ ਤਾਂ ਜ਼ਰੂਰ ਆਪਣੇ ਸੁਝਾਅ ਦਿਆ ਕਰੋ ਤੇ ਇਸ ਚੈਨਲ ਨੂੰ ਵੱਧ ਤੋਂ ਵੱਧ ਪਿਆਰ ਦਿਓ। ਤੇ ਬਾਕੀ ਠੀਕ ਆ ਸਭ ਕੁਝ, ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।